ਆਪਣੀ।
ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਭੁੱਲਰ ਦੇ ਵਿੱਚ ਖੜੇ ਆ, ਤਹਿਸੀਲ ਢਿੱਲਵਾਂ, ਜ਼ਿਲ੍ਹਾ ਕਪੂਰਥਲਾ ਲੱਗਦਾ ਹੈਗਾ। ਬਾਈ ਪੰਮੇ ਭੁੱਲਰ ਦੇ ਕੋਲੇ ਆਏ ਆ। ਪਸ਼ੂ ਜਿਹੜੇ ਆ ਤੁਹਾਨੂੰ ਦੋਸਤੋ ਆਪਾਂ ਅੱਜ ਪੰਜ ਵਹਿੜਾਂ ਦਿਖਾ ਦਾਂਗੇ, ਠੀਕ ਆ। ਪੰਜ ਵਹਿੜਾਂ ਹੋਣਗੀਆਂ, ਇੱਕ ਮੱਝ ਹੋਵੇਗੀ, ਤੀਜਾ ਸੂਆ ਸੂਣ ਵਾਲੀ ਆ, ਬਿਲਕੁਲ ਤਿਆਰੀ ਦੇ ਵਿੱਚ ਆ, ਇੱਕ ਹਫ਼ਤਾ ਖੰਡ ਰਹਿੰਦਾ ਸੂਣ ਦੇ ਵਿੱਚ। ਪੂਰੀ ਗੱਲਬਾਤ ਬਾਈ ਪੰਮੇ ਭੁੱਲਰ ਦੇ ਨਾਲ ਕਰਾਂਗੇ, ਠੀਕ ਹੈ ਜੀ। ਪੂਰੀ ਇਨਫੋਰਮੇਸ਼ਨ ਆਪਾਂ ਬਾਈ ਪੰਮੇ ਭੁੱਲਰ ਤੋਂ ਲੈ ਕੇ ਤੁਹਾਡੇ ਨਾਲ ਜਿਹੜੀ ਸਾਂਝੀ ਕਰਾਂਗੇ। ਅੱਜ ਦੋਸਤੋ 1 ਅਪ੍ਰੈਲ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਜਿਹੜਾ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ, ਤਕਰੀਬਨ 4:30 ਵਜੇ ਦਾ ਜਿਹੜਾ ਦੋਸਤੋ ਸਮਾਂ ਹੈਗਾ, ਠੀਕ ਹੈ ਜੀ। ਆਓ ਚੱਲਦੇ ਹਾਂ, ਕਰਦੇ ਹਾਂ ਗੱਲਬਾਤ ਬਾਈ ਪੰਮੇ ਭੁੱਲਰ ਦੇ ਨਾਲ, ਪੁੱਛਦੇ ਹਾਂ ਅੱਜ ਇਹਨਾਂ ਪਸ਼ੂਆਂ ਦੀ ਕੀ ਡਿਟੇਲ ਹੈਗੀ ਆ, ਕੀ ਇਨਫੋਰਮੇਸ਼ਨ ਹੈਗੀ ਆ। ਉਸ ਤੋਂ ਪਹਿਲਾਂ ਜਿਹੜੀ ਇੱਕ ਰਿਕਵੈਸਟ ਆ ਦੋਸਤੋ, ਪਸ਼ੂ ਜਿਹੜੇ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਉਹਨਾਂ ਦੀ ਜਿਹੜੀ ਆ ਵੈਰੀਫਾਈ ਹੈਗੀ ਆ, ਤਸੱਲੀ ਹੈਗੀ ਆ, ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਆ ਕਰੋ। ਹਰ ਵਾਰ ਦੀ ਤਰ੍ਹਾਂ ਜਿਹੜੀ ਆਪਣੀ ਇੱਕ ਅਪੀਲ ਹੁੰਦੀ ਆ ਸਟਾਰਟਿੰਗ ਤੋਂ। ਆਓ ਕਰਦੇ ਹਾਂ ਗੱਲਬਾਤ ਬਾਈ ਪੰਮੇ ਭੁੱਲਰ ਦੇ ਨਾਲ। ਸਭ ਤੋਂ ਪਹਿਲਾਂ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ ਰਾਸ਼ਨ, ਸਤਿ ਸ਼੍ਰੀ ਅਕਾਲ। ਸਾਡੇ ਪਿੰਡ ਭੁੱਲਰ ਬੇਟ ਆਇਆ ਜੀ, ਆਇਆਂ ਨੂੰ ਤੁਹਾਨੂੰ ਜੀ ਆਇਆਂ। ਮੀਂਹ ਪੈਂਦੇ ਜਾਏ, ਤੁਹਾਡਾ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ ਭਾਜੀ।
ਤੇ ਜਿੰਨੇ ਵੀ ਸਾਡੇ YouTube ਤੇ ਵੀਡੀਓ ਵੇਖ ਰਹੇ ਆ, ਸਾਰੇ ਭਰਾਵਾਂ ਨੂੰ ਧੰਨਵਾਦ, ਸਤਿ ਸ਼੍ਰੀ ਅਕਾਲ ਕਹਿੰਦੇ ਆ। ਦੇਸ਼ ਵਿਦੇਸ਼ ਜਿੰਨੇ ਵੀ ਲੋਕ ਦੇਖਦੇ ਆ, ਉਹਨਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਹਿੰਦੇ ਆ। ਇੱਕ ਦੋ ਸੰਧੂ ਸਾਹਿਬ ਬੇਨਤੀਆਂ ਕਰਨੀਆਂ ਕਿ ਜਿਹੜੇ ਕਮੈਂਟ ਕਰਦੇ ਆ, ਸਾਨੂੰ ਕਮੈਂਟ ਕੋਈ ਪੜ੍ਹਨੇ ਨਹੀਂ ਵੀਰ ਆਉਂਦੇ, ਤੇ ਜੇ ਕਿਸੇ ਨੂੰ ਸਾਡੇ ਤੇ ਕੋਈ ਇਤਰਾਜ਼ ਹੋਵੇ ਤਾਂ ਸਾਨੂੰ ਸਿੱਧੀ ਕਾਲ ਕਰੇ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਅਵਲ ਤਾਂ ਅਸੀਂ ਗਲਤ ਕੰਮ ਕਰਦੇ ਨਹੀਂ, ਜਾਂ ਜਾਣੇ ਪਛਾਣੇ ਗਲਤ ਹੋ ਜਾਵੇ ਤਾਂ ਸਾਨੂੰ ਸਿੱਧੀ ਕਾਲ ਕਰੇ। ਤੇ ਮੇਰੇ ਨਾਲ ਮੇਰਾ ਮਿੱਤਰ ਬੈਠਾ ਬਲਜਿੰਦਰ ਸਿੰਘ ਵੱਡਾ, ਇਹ ਵੀ ਸਾਡਾ ਵਪਾਰੀ ਭਰਾ ਵਾ, ਇਹਨੇ ਬਹੁਤ ਵਧੀਆ ਸਹਿਯੋਗ ਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਇਹਨਾਂ ਦੇ ਨਾਲ ਰਲ ਮਿਲ ਕੇ ਆਪਾਂ ਕੰਮ ਕਰਦੇ ਆ, ਕਿਉਂਕਿ ਸਾਡੀ ਟੀਮ ਆ, ਟੀਮ ਨਾਲ ਵਰਕ ਕਰਦੇ ਆ।
ਬਿਲਕੁਲ ਜੀ, ਬਿਲਕੁਲ। ਇਹ ਭਾਜੀ ਕਿੱਥੋਂ, ਪੱਡੇ ਪਿੰਡ ਤੋਂ ਆ ਜੀ?
ਹਾਂਜੀ, ਵੱਡੇ ਬੇਟ ਤੋਂ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਕੀ ਨਾਮ ਭਾਜੀ ਆਪਣਾ?
ਬਲਜਿੰਦਰ ਸਿੰਘ ਹੈ ਜੀ ਸਰ।
ਬਲਜਿੰਦਰ ਸਿੰਘ ਹੈ ਜੀ। ਵਪਾਰ ਦਾ ਕੰਮ ਹੀ ਹੈ ਭਾਜੀ?
ਹਾਂਜੀ, ਵਪਾਰ ਦਾ ਕਰਦੇ ਜੀ।
ਠੀਕ ਹੈ ਜੀ, ਠੀਕ। ਇੱਕ ਦੂਜੇ ਨਾਲ ਕਾਫੀ ਪੁਰਾਣਾ ਤਾਲੁਕ ਹੋ ਗਿਆ ਤੁਹਾਡਾ।
ਹਾਂਜੀ, ਬਹੁਤ ਜੀ ਸਾਡਾ, ਅਸੀਂ ਕਲਾਸ ਫੈਲੋ ਵੀ ਰਹੇ ਹਾਂ, ਸਾਡਾ ਪਿਆਰ ਆ ਜੀ ਇਹਨਾਂ ਪੰਮੇ ਭੁੱਲਰ ਨਾਲ।
ਠੀਕ ਹੈ ਜੀ।
ਹਾਂਜੀ।
ਕਬੱਡੀ ਵੀ ਇਕੱਠਿਆਂ ਖੇਡੀ ਆ।
ਠੀਕ ਹੈ ਜੀ। ਤੇ
ਤੇ ਇਸ ਕਰਕੇ ਅਸੀਂ ਵੇਖੋ, ਸਾਰੇ ਮੇਰੇ ਨਗਰ ਦੇ ਬੰਦੇ ਆ, ਨੇੜੇ ਤੇੜੇ ਨਗਰਾਂ ਦੇ, ਇਹਨਾਂ ਨੂੰ ਮੇਰੇ ਬਾਰੇ ਪਤਾ ਕਿ ਬਾਈ ਕੀ ਕਰਦਾ ਹਨਾ।
ਬਿਲਕੁਲ ਬਿਲਕੁਲ। ਬਿਲਕੁਲ ਜੀ।
ਤੇ ਜਿਹੜਾ ਨੂੰ ਮੈਂ ਗਲਤ ਕੰਮ ਕਰਦਿਆਂ ਨੂੰ ਵਰਜਿਆ ਸੀ, ਚਲੋ ਥੋੜੀ ਹੱਦ ਤੱਕ ਪਤਾ ਲੱਗਾ ਵੀ ਥੋੜੇ ਸੁਧਰੇ ਆ, ਤੇ ਕਿਰਪਾ ਕਰਦੇ ਆ ਮਹਾਰਾਜ ਇਹਨਾਂ ਨੂੰ ਮੱਤ ਸੱਤ ਬਖਸ਼ੇ ਤੇ ਸੁਧਰ ਕੇ ਕੰਮ ਕਰਨ, ਚੰਗਾ ਕੰਮ ਕਰਨ, ਕਿਸੇ ਨਾਲ ਧੋਖਾ ਨਾ ਕਰਨ।
ਬਿਲਕੁਲ। ਹੂੰ। ਹਾਂਜੀ। ਬਿਲਕੁਲ।
ਇਹ ਬਹੁਤ ਦੂਰ ਤੱਕ ਦੇਖੇ ਦੇਣੇ ਪੈ ਜਾਂਦੇ ਆ। ਹਾਂਜੀ ਹਾਂਜੀ, ਪੈਸੇ ਲਓ, ਚੀਜ਼ ਦੇ ਲਓ, ਚੰਗੀ ਦੇ ਲਓ, ਲਓ ਜ਼ਰੂਰ, ਅਸੀਂ ਨਹੀਂ ਕਹਿੰਦੇ ਨਾ ਲਓ।
ਬਿਲਕੁਲ ਜੀ। ਜੀ। ਬਿਲਕੁਲ।
ਤੇ ਆਪਣੇ ਜਿਹੜੇ ਪਸ਼ੂ ਆਪਾਂ ਪੰਜ ਗਾਵਾਂ ਦਿਖਾਉਣੀਆਂ, ਇੱਕ ਮੱਝ ਦਿਖਾਉਣੀ ਆ, ਜੋ ਆਪਾਂ ਪਰਮਿਸ਼ਨ ਤੁਹਾਨੂੰ ਦਿੱਤੀ ਹੋਊ, ਜੋ ਆਪਾਂ ਇਹਨਾਂ ਨੂੰ ਇਹਨਾਂ ਬਾਰੇ ਦੱਸਿਆ ਹੋਊਗਾ ਤੁਹਾਡੇ ਚੈਨਲ ਰਾਹੀਂ, ਉਹ ਸੱਚ ਨਾ ਨਿਕਲੇ, ਠੀਕ ਨਾ ਨਿਕਲੇ, ਤਾਂ ਅਸੀਂ ਤੁਹਾਡੇ ਚੈਨਲ ਰਾਹੀਂ ਜ਼ਿੰਮੇਵਾਰ ਹੋਵਾਂਗੇ।
ਬਿਲਕੁਲ।
ਹਾਂਜੀ, ਇਹਨਾਂ ਕਿ ਜੋ ਵੈੜ ਦਾ ਪਸ਼ੂ ਦਾ ਦੁੱਧ ਦੱਸਿਆ, ਉਹ ਕਿਲੋ ਖੰਡ ਦਾ ਸਫ਼ਰ ਨਾਲ ਫਰਕ ਪੈ ਜੇ ਤਾਂ ਅਸੀਂ ਕਹਿ ਨਹੀਂ ਸਕਦੇ।
ਉਹ ਤੋਂ ਜ਼ਿਆਦਾ ਪਵੇ ਤਾਂ ਅਸੀਂ ਜ਼ਿੰਮੇਵਾਰ ਹਾਂ। ਕਿਉਂ ਜੀ?
ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਆਪਣੀ ਜਿਹੜੇ ਵੀਰ ਨੇ ਲੈਣੀ ਆ, ਆਪਣੀ ਪਰਖ ਕਰੇ, ਸਾਡੇ ਨਾਲ ਵੀਡੀਓ ਕਾਲ ਤੇ ਚਵਾ ਲਏ, ਸਾਡੇ ਨਾਲ ਉਹ ਧਾਰਾ ਮਾਰ ਕੇ ਆ ਤੇ ਆਪਣੇ ਆਣ ਕੇ ਚੋ ਲਵੇ, ਸਾਨੂੰ ਕੋਈ ਇਤਰਾਜ਼ ਨਹੀਂ।
ਬਿਲਕੁਲ।
ਇੱਕ ਤਾਂ ਦਿਨ ਦੀ ਅਸੀਂ ਘਰ ਦੀ ਗਾਰੰਟੀ ਲੈ ਸਕਦੇ, ਉਹ ਤੋਂ ਜ਼ਿਆਦਾ ਨਹੀਂ। ਕਿਉਂ ਜੀ?
ਬਿਲਕੁਲ ਜੀ।
2 ਦਿਨ ਤੱਕ ਵੀ ਅਸੀਂ ਲੈ ਸਕਦੇ ਹਾਂ ਜੀ, ਇੱਦਾਂ ਦੀ ਨਹੀਂ ਗੱਲ ਕੋਈ।
ਹਾਂਜੀ ਹਾਂਜੀ। ਤੇ ਉਹ ਬਾਕੀ ਮਹਾਰਾਜ ਕਿਰਪਾ ਰੱਖੇ, ਮਾੜਾ ਕੰਮ ਕਰਨਾ ਨਹੀਂ ਤੇ ਮਹਾਰਾਜ ਨਾਲ ਸਾਥ ਵੀ ਦਿੰਦਾ।
ਬਿਲਕੁਲ। ਬਿਲਕੁਲ।
ਤੇ ਇੰਨੀ ਕੁ ਬੇਨਤੀਆਂ ਪ੍ਰਵਾਨ ਕਰੋ, ਆਪਾਂ ਗਾੜੀ ਪਸ਼ੂ ਚਾਲੂ ਕਰੀਏ।
ਹਾਂਜੀ।
ਓਕੇ ਜੀ।
ਸੋ ਦੋਸਤੋ, ਆਓ ਕਰਦੇ ਹਾਂ ਸਟਾਰਟ, ਆਪਾਂ ਪਸ਼ੂ ਦਿਖਾਉਣੇ ਆ ਤੁਹਾਨੂੰ ਗਾਵਾਂ, ਠੀਕ ਹੈ ਜੀ। ਪੰਜ ਗਾਵਾਂ ਦਿਖਾ ਦਾਂਗੇ, ਪੂਰੀ ਇਨਫੋਰਮੇਸ਼ਨ ਆਪਾਂ ਬਾਈ ਪੰਮੇ ਭੁੱਲਰ ਤੋਂ ਇਸੇ ਤਰ੍ਹਾਂ ਨਾਲ ਦੀ ਨਾਲ ਲੈਂਦੇ ਰਵਾਂਗੇ ਤੇ ਗੱਲਾਂ ਬਾਤਾਂ ਵੀ ਨਾਲ ਜ਼ਰੂਰੀ ਚੱਲਦੀਆਂ ਰਹਿਣਗੀਆਂ ਤੇ ਨਾਲ ਵਹਿੜਾਂ ਵੀ ਆਪਾਂ ਤੁਹਾਨੂੰ ਦਿਖਾਉਂਦੇ ਰਵਾਂਗੇ।
ਓਕੇ।
ਪਹਿਲੇ ਨੰਬਰ ਤੇ ਬਾਈ ਭੁੱਲਰ ਸਾਹਿਬ।
ਇਹ ਭਾਜੀ ਪੂਰਨੋਂ ਦੀ ਸੂਈ ਆ, ਘੰਟਾ ਅੱਧਾ ਕੁ ਹੋਇਆ ਜੇਰ ਪਈ ਹੈ ਜੀ। ਹਾਂ, ਘੰਟਾ ਵੀ ਹੋਇਆ ਸੂਈ ਨੂੰ।
ਠੀਕ ਹੈ ਜੀ। ਆਹ ਜੇਰ ਪਈ ਹੈ ਦੋਸਤੋ, ਠੀਕ ਆ।
ਹਾਂ, ਗੱਡੀ 'ਚ ਆਈ ਹੈ, ਅੱਜ ਹੀ ਆਈ ਤਾਂ ਆਉਂਦੀ ਸੂਪੀ ਆ, ਥੋੜੀ ਘਬਰਾ ਕੇ 2-4 ਦਿਨ ਪਹਿਲਾਂ ਵੀ ਸੂਪੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ। ਮਗਰ ਕੀ ਵੱਛੀ ਬੱਚਾ ਵੇ?
ਹਾਂ, ਬੱਚਾ ਹੈ ਜੀ ਨਾ।
ਬੱਚਾ ਬੱਚਾ।
ਠੀਕ ਆ, ਮੇਲ ਕਾਫ ਆ ਦੋਸਤੋ ਨੀਚੇ ਤੇ ਸੂਆ ਦੂਜਾ ਹੀ ਹੈ ਜੀ।
ਪਹਿਲਾ ਪਹਿਲਾ ਜੀ ਦੋਨੋਂ। ਹਾਂਜੀ ਹਾਂਜੀ।
ਪਹਿਲਣ ਵੱਛੀ ਆ, ਪਹਿਲਣ ਵੱਛੀ ਆ, ਠੀਕ ਆ। ਆਹ ਕਰੋ ਚੈੱਕ ਜੀ, ਪਹਿਲਣ ਵੱਛੀ ਆ ਦੋਸਤੋ ਤੇ ਬਿਲਕੁਲ ਤਾਜ਼ੀ ਸੂਈ। ਅੱਜ ਆਪਾਂ 1 ਅਪ੍ਰੈਲ ਨੂੰ ਜਿਹੜੀ ਵੀਡੀਓ ਬਣਾ ਰਹੇ ਆ ਤੇ ਜੇਰ ਪ੍ਰੋਪਰ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ।
ਹਾਂ, ਜੇਰ ਦਿਖਾ ਦਿਓ ਜੀ।
ਘੰਟਾ ਕੀ ਹੋਇਆ ਜੇਰ ਪਈ ਨੂੰ ਤੇ ਮੇਲ ਕਾਫ ਆ। ਤੇ ਬਾਕੀ ਭਾਜੀ ਚਵਾਈ ਬੋਲੇ ਚ ਕੀਤੀ ਥੋੜੀ ਬਸ ਸਾਫ ਆਈ ਹੈ ਬਿਲਕੁਲ।
ਚੁਆਈ ਜੀ ਚੋ ਕੇ ਨਹੀਂ, ਚੋ ਕੇ ਅਸੀਂ ਦੋ ਚਾਰ ਟਾਈਮ ਕੀ ਅੱਧਾ ਕਿਲੋ ਚੋ ਕੇ ਪਲਾਇਆ ਨੂੰ, ਬਾਹਲਾ ਨਹੀਂ ਝੂਠ ਬੋਲਿਆ, 3-4 ਕਿਲੋ ਚੋਤੀ ਆ।
ਹਾਂਜੀ ਹਾਂਜੀ ਹਾਂਜੀ।
ਥਣ ਵਗਦੇ ਜੀ ਅਜੇ ਦੇ ਕਿਲੋ 2-2.5 ਕਿਲੋ ਬੋਲਾ ਹੋਊਗਾ ਥੱਲੇ, ਮੈਂ ਨਹੀਂ ਕਹਿ ਸਕਦਾ ਕਿੰਨਾ ਹੋਊਗਾ, ਚੋਈ ਨਹੀਂ ਅਸੀਂ ਤਾਂ ਜੇ ਧਾਰਾਂ ਹੀ ਮਾਰੀਆਂ, ਪੰਜ ਦਸ ਦਸ ਧਾਰਾਂ ਮਾਰ ਕੇ ਬੱਚਾ ਰਜਾਇਆ ਬਸ।
ਠੀਕ ਹੈ ਜੀ। ਹਾਂ ਹਾਂ, ਬਿਲਕੁਲ ਜੀ।
ਹਾਂਜੀ, ਐਵੇਂ ਝੂਠ ਬੋਲਿਆ। ਖੋਲ ਖੋਲ ਤੋੜਾ ਨੂੰ।
ਹਾਂ, ਖੋਲੋ ਬਈ, ਖੋਲੋ ਜੀ। ਠੀਕ ਆ, ਪਹਿਲਣ ਵੱਛੀ ਸੂਈ ਹੈ ਦੋਸਤੋ, ਠੀਕ ਆ। ਮੇਲ ਕਾਫ ਆ, ਬਿਲਕੁਲ ਤਾਜ਼ੀ ਆ, ਗਿੱਲਾ ਨਾੜੂ ਬੱਚੇ ਦੇ ਨਾਲ ਆ, ਠੀਕ ਆ। ਆ ਚੈੱਕ ਕਰ ਸਕਦੇ ਆ, ਬੱਚੇ ਦੇ ਨਾਲ ਗਿੱਲਾ ਨਾੜੂ ਆ। ਜੇਰ ਪ੍ਰੋਪਰ ਆਪਾਂ ਤੁਹਾਨੂੰ ਦਿਖਾਤੀ ਆ।
ਅਜੇ ਬੱਚਾ ਤੇ ਲੱਤ ਲੱਤ ਹੀ ਵਧੀਆ ਇਹਦੀ ਤੇ
ਤੇ ਹਾਂਜੀ, ਆਹ ਦੇਖੋ, ਠੀਕ ਆ ਜੀ। ਬਾਕੀ ਥਣ ਥੁਣ ਜਿਹੜਾ ਹੈਗਾ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ।
ਮੋੜ ਮੋੜ। ਹਾਂ, ਵਧੀਆ ਆ, ਚਵਾਈ ਵਧੀਆ ਵਾ। ਬਾਕੀ ਇਹ ਜੇ 2-4 ਦਿਨ ਖਾ ਕੇ ਵੜਨਾ ਇਹਨੇ।
ਬਿਲਕੁਲ। ਮੋੜ ਦਿਓ ਜੀ, ਠੀਕ ਆ। ਤੇ ਬਿਲਕੁਲ ਜੀ, ਬਿਲਕੁਲ।
ਹਲੋ ਠੰਡੀ ਸੀ ਤਾਂ ਮੈਂ ਲਾ ਦੇਣਾ ਤਾਂ ਹੱਥ ਲਾ ਲਗਾ ਦੇਣਾ। ਹਾਂ ਭਾਈ,
ਆਹ ਵੇਖੋ ਜੀ, ਠੀਕ ਆ।
ਹਮ ਤਾਂ ਬਹੁਤ ਵਧੀਆ ਲੱਗਾ।
ਠੀਕ ਹੈ ਭਾਜੀ, ਕਿੰਨਾ ਕੁ ਮੁੱਲ ਮਾਲ ਇਹਦਾ ਰੱਖਿਆ ਫਿਰ ਹੁਣ?
ਮੁੱਲ ਜਿਹੜਾ ਜੀ ਹੁਣ ਦਾ ਜੇ ਤਾਂ ਆਪਾਂ ਪੂਰਾ ਐਨ ਦੁੱਧ ਤੇ ਲੈਣ ਕੇ ਵੇਚੀ ਤੋਂ ਵੱਖਰਾ ਹੋ ਜਾਣਾ।
ਹਾਂਜੀ,
ਹੁਣ ਇਹਦਾ 25,000 ਚੋਂ ਮਾਨ ਕਰਦਾ ਕਿ ਮੁੱਲ ਜੋ ਮਰਜ਼ੀ ਕਰੀਏ।
25,000 ਦੇ ਵਿੱਚੋਂ।
ਹਾਂ, 25,000 ਮਾਨ ਹੋ ਜਾਊਗਾ ਚੱਲ।
ਠੀਕ ਆ, 25,000 ਦੇ ਵਿੱਚੋਂ ਪਹਿਲੇ ਨੰਬਰ ਵਾਲੀ ਵੈੜ ਤੇ ਮਾਣ ਤਾਨ ਜਿਹੜਾ ਹੋ ਜਾਊਗਾ ਦੋਸਤੋ, ਠੀਕ ਆ।
ਦੂਜੇ ਨੰਬਰ ਤੇ ਇੱਕ ਵਹਿੜ ਆ ਤੇ ਹਵਾਨਾ ਜਿਹੜਾ ਲੇਵਾ ਕਾਫੀ ਖੁੱਲਾ ਵਿਖਾਉਂਦੀ ਆ।
ਹਾਂ,
ਬਾਕੀ ਆਪਾਂ ਗੱਲਬਾਤ ਕਰ ਲੈਂਦੇ ਆ। ਸੂਆ ਭਾਜੀ ਕਿੰਨਵਾਂ ਸੂਈ ਹੋਊਗੀ ਵਹਿੜ?
ਸੂਆ ਭਾਈ ਉਹ ਤੀਜਾ, ਦੂਜਾ ਤੀਜਾ ਹੈਗਾ ਹੀ, ਆਪਾਂ ਕਿਹੜਾ ਹੁਣ ਇਹਦੇ ਵਿੱਚ ਸਵਾ ਕੇ ਨਾ ਦੀ।
ਬਿਲਕੁਲ।
ਤੀਜਾ ਮੰਨ ਲਓ, ਕੋਈ ਆਪਣਾ ਹਿਸਾਬ ਲਾ ਜਿੱਦਾਂ ਮਰਜ਼ੀ, ਆਪਾਂ ਤੀਜਾ ਮੰਨ ਲੈਂਦੇ।
ਚਲੋ ਜੀ, ਹਰ ਇੱਕ ਦੀ ਆਪੋ ਆਪਣੀ ਸੋਚ ਸਮਝ ਆ।
ਹਾਂਜੀ ਹਾਂਜੀ
ਬਾਕੀ ਤੀਜਾ ਸੂਆ ਤੁਸੀਂ ਆਪ ਮੰਨ ਕੇ ਆਪਦੀ ਸਮਝ ਨਾਲ ਲਿਆਂਦੀ ਹੋਏ, ਠੀਕ ਆ।
ਹਾਂਜੀ ਹਾਂਜੀ
ਆਪ ਅੱਗੋਂ ਕੋਈ ਵੀਰ ਰਾਜੇ ਭਾਵੇਂ ਤੀਜਾ ਲੈ ਜੇ, ਭਾਵੇਂ ਚੌਥਾ ਮੰਨ ਕੇ ਲੈ ਜੇ।
ਹਾਂਜੀ ਹਾਂਜੀ ਹਾਂਜੀ।
ਆਹ ਦੋਸਤੋ ਮੂੰਹ ਮੱਥੇ ਦੀ ਫੇਸ ਕੁਆਲਿਟੀ ਜੇ ਇਸ ਵੈੜ ਦੀ, ਠੀਕ ਆ। ਤੇ ਬੱਚਾ ਨੀਚੇ ਫੀਮੇਲ ਆ ਗਈ ਜੀ, ਵੱਛੀ ਪਿਓਰ ਜਾਤ ਵਾਲੀ ਆ ਗਈ ਮਗਰ ਹੈ।
ਵੱਛੀ ਵੱਛੀ ਬਹੁਤ। ਹਾਂ, ਹਾਂਜੀ ਹਾਂਜੀ, ਹੋ ਗਿਆ।
ਵੱਛੀ ਬਹੁਤ ਸੋਹਣੀ ਪਾਈ ਹੈ।
ਵੱਛੀ ਥੱਲੇ ਪੈਂਦੀ ਨਹੀਂ, ਉਦਾਂ ਵੱਛੀ ਤੋਂ ਬਗੈਰ ਰਹਿੰਦੀ ਨਹੀਂ ਗਾਂ ਇੱਕ ਮਿੰਟ ਵੀ।
ਅੱਛਾ ਜੀ,
ਪਰ ਵੱਛੀ ਉਹ ਪਾਉਂਦੇ ਨੇ, ਬਾਲੇ ਦੁੱਧ ਪਾਉਂਦੇ।
ਸਮਾਂ ਕਿੰਨਾ ਕੁ ਭਾਜੀ ਹੋਇਆ ਸੂਈ ਨੂੰ?
ਭਾਈ ਉਹ ਤਾਂ 15 ਨੂੰ ਕਹਿੰਦੇ ਆਪਾਂ 20 ਲਾ ਲੈਂਦੇ ਆ, ਖਾ ਲਓ।
ਆ ਬੱਚੀ ਆ ਠਾ ਦਿਓ ਮੇਰੇ, ਆਹ ਵੇਖੋ ਜੀ, ਠੀਕ ਹੈ।
ਹਾਂਜੀ, ਬਹੁਤ ਵਧੀਆ ਵੱਛੀ ਆ।
ਆਹ ਵੱਛੀ ਹੈ।
ਵੱਛੀ ਭਾਂਡੇ ਦੁੱਧ ਪੀਂਦੀ, ਪਾਉਂਦੇ ਨਹੀਂ ਥੱਲੇ ਨਾ ਪੈਂਦੀ, ਇਹ ਤਾਂ ਵੱਛੀ ਗਾਂ ਗਾਂ ਵੱਛੀ ਤੋਂ ਪਰਾਂ ਨਹੀਂ ਜਾਂਦੀ।
ਅੱਛਾ ਜੀ, ਤੇ ਦੁੱਧ ਭਾਜੀ ਕਿੰਨਾ ਹੁਣ ਮੌਕੇ ਦਾ ਹਾਜ਼ਰ?
ਇਹਨਾਂ ਕੰਮ ਮੂਹਰੇ ਬੰਨਣੀ ਪੈਂਦੀ ਸਾਨੂੰ। ਦੁੱਧ ਭਾਜੀ ਉੱਥੋਂ ਤੋਂ ਹੀ ਚੋ ਕੇ ਲਿਆਏ 20 ਕਿਲੋ।
ਹਾਂਜੀ ਹਾਂਜੀ,
ਮੇਰੇ ਕੋ ਆਈ ਹੈ ਕੱਲ ਸ਼ਾਮੀ। ਸਾਡੇ ਕੋਲ ਨੇ ਜੇ ਕੱਢਿਆ ਕੱਲ ਸ਼ਾਮੀ 9, 9.5 ਕਿਲੋ ਤੇ ਸਵੇਰੇ ਕੱਢਿਆ 8, 8.5 ਕਿਲੋ।
ਸਾਢੇ 17 ਕੁ ਤੱਕ।
ਅੱਜ 17 18 ਕਿਲੋ ਸਾਡੇ ਕੋਲ 20 ਕਰ ਜੂਗੀ, ਪਰ ਅਸੀਂ 18 ਦੀ ਗਾਰੰਟੀ ਦੇਵਾਂਗੇ, 17 ਦੀ ਜੋ ਸਾਡੇ ਕੋਲ ਹੈਗਾ।
ਠੀਕ ਆ, 17 18, 17 18 ਤੇ ਜਿਹੜਾ ਦੋਸਤੋ ਤੁਸੀਂ ਮੰਨ ਸਕਦੇ ਹੋ ਵੀ ਹੁਣ।
ਹਾਂਜੀ ਹਾਂਜੀ, ਹੈ 20 ਦੀ, ਆਪਾਂ ਚੋ ਕੇ 20 ਲਏ, ਪਰ ਦੋ ਚਾਰ ਦਿਨ ਪਊ ਕਰਦਾ ਹੁੰਦਾ, ਕਰ ਜਵੇ ਤਾਂ ਭਾਵੇਂ ਸਵੇਰੇ 20 ਕਰ ਜਵੇ।
ਠੀਕ ਆ, ਠੀਕ ਆ ਜੀ, ਖੁੱਲ ਗਏ ਵੀਰ, ਖੁੱਲ, ਠੀਕ ਆ।
ਖੋਲ ਕਾਕਾ,
ਬਾਕੀ ਦੋਸਤੋ ਤੀਜੇ ਸੂਬੇ ਦੇ ਵਿੱਚ ਮੰਨ ਲਿਓ 20 ਤੋਂ 25 ਦਿਨ ਵੀ, 20 ਤੇ 22 ਦਿਨ ਇੱਥੇ ਸਮਾਂ ਤੁਸੀਂ ਮੰਨ ਸਕਦੇ ਹੋ ਜੀ।
ਆਹ ਦਿਖਾ ਦਿਓ ਚੰਗੀ ਤਰ੍ਹਾਂ ਗੋਡੇ ਕਰੇ, ਪਹਿਲਾਂ ਦੇਖਿਆ ਜਮਾਤ ਨੂੰ
ਤੇ ਅੱਛਾ ਜੀ,
ਪੱਕੇ ਪੱਕੇ ਥਾਂ ਤੇ ਬੱਧੇ ਨਾ।
ਬਿਲਕੁਲ ਜੀ, ਆਹ ਦੇਖੋ, ਠੀਕ ਆ, ਵੱਡਾ ਹਵਾਨਾ ਲੇਵਾ ਹੈ, ਠੀਕ ਆ। ਤੇ ਆਹ ਕਰੋ ਚੈੱਕ ਮੇਰਾ ਵੀਰ, ਠੀਕ ਆ। ਤੇ 18 17 ਲੀਟਰ ਜਿਹੜਾ ਬਈਆਂ ਦਾ ਵੀ ਘਰੇ ਲਿਆ ਕੇ ਆਪਾਂ ਸੁਬਾਹ ਜਿਹੜੀ ਆ ਕੱਲ੍ਹ ਸ਼ਾਮੀ 9 ਲੀਟਰ ਤੇ ਸੁਬਾਹ ਜਿਹੜਾ 8-7 ਲੀਟਰ ਦੀ ਚੁਆਈ ਕੀਤੀ ਆ, ਤੇ 17 ਕੁ ਲੀਟਰ ਦੀ ਜਿਹੜੀ ਚੁਆਈ ਕੀਤੀ, ਪਰ 17 18 ਦਾ ਤੁਸੀਂ ਆਈਡੀਆ ਮੰਨ ਕੇ ਜਿਹੜੀ ਇਹ ਵੈੜ ਖਰੀਦ ਸਕਦੇ ਹੋ, ਠੀਕ ਆ। ਬਾਕੀ ਚੁਆਈ ਜ਼ਰੂਰ ਕਰ ਲਿਓ ਤੁਸੀਂ, ਆਪਦਾ ਸ਼ੱਕ ਕੱਢ ਲਿਓ।
ਹਾਂ ਤੇ ਤਸੱਲੀ ਕਰ ਲਓ। ਆਏ ਹੋਰ ਕੋਈ ਦੰਦ ਤੇ ਵੀ ਬਾਈ ਦਿਖਾ ਦਿਓ, ਕਦੇ ਕਹਿਣਾ ਵੀ ਪੱਕੀ ਆ।
ਹਾਂਜੀ ਹਾਂਜੀ,
ਆ ਦਿਖਾ ਦਿਓ, ਹੜੋ ਦੰਦ ਬੜਾ ਵੱਛੀਆਂ ਵਾਲੇ ਆ, ਕੋਈ ਇਹ ਨਹੀਂ ਚੱਕਰ।
ਆਹ ਵੇਖੋ ਜੀ, ਠੀਕ ਆ। ਕੋਈ ਕਸਾਈ ਨਹੀਂ ਕਿਸੇ ਤਰ੍ਹਾਂ ਦੀ, ਕੋਈ ਕਸਾਈ ਨਹੀਂ ਹੈਗੀ ਜੀ।
ਹਾਂ, ਕਿਤੇ ਕਢਾਈ ਨਹੀਂ ਕਿਤੇ, ਵੇਖ ਲਓ। ਉਦਾਂ ਜਿਹੜਾ ਕੱਦ ਕਾਠ ਦੀ ਜਾਇ ਜਰਾ ਵੱਛੀ ਮੰਨੋ।
ਹਾਂ ਹਾਂ ਹਾਂ, ਆਹ ਲਓ ਵੀ, ਆਹ ਗੋਡਿਆਂ ਤੇ ਜਾਂ ਹਵਾ ਪਾਣੀ ਭਰਿਆ ਲੱਗਦਾ।
ਹਾਂ, ਪਹਿਲਾਂ ਤਾਂ ਯਾਰ ਆਪਾਂ ਨੂੰ ਆਪਾਂ ਤਾਂ ਲੈ ਕੇ ਆਂਦੀ ਗੱਲ ਹਨਾ, ਉਹ ਕਹਿੰਦੇ ਇਦਾਂ ਹੀ ਪੱਕਾ ਹੀ ਆ ਪੱਕੇ।
ਠੀਕ ਹੈ ਜੀ, ਠੀਕ ਹੈ।
ਇੱਕ ਚੰਗੀ ਤਰ੍ਹਾਂ ਦਿਖਾ ਦਿਓ ਕੈਮਰੇ ਦੇ, ਪੱਕੇ ਨਾ ਪੁੱਛਣਾ ਕਿਤੇ ਵੀ ਇਦਾਂ ਨਹੀਂ ਇਦਾਂ ਨਾ।
ਹਾਂ, ਆਹ ਦੋਸਤੋ ਤੁਸੀਂ ਬਿਲਕੁਲ ਅਗਲੇ ਗੋਡਿਆਂ ਦੇ ਜਿਹੜਾ ਆਪਾਂ ਕਹੀਏ ਨਾ, ਉਹ ਤੁਸੀਂ ਵੇਖ ਸਕਦੇ ਹੋ।
ਹਾਂਜੀ,
ਨਾਰਮਲੀ ਜੇਕਰ ਆਪਾਂ ਦੇਖੀਏ ਤੇ ਜਿਵੇਂ ਪਸ਼ੂ ਦੇ ਪੱਕੇ ਥਾਂ 'ਤੇ ਬੰਨਣ ਕਰਕੇ ਲਾ ਲਓ ਵੀ ਹਜੇ ਵਗੇ ਨਹੀਂ ਗੇ ਕਹਿ ਲਈਏ,
ਪੱਕੇ ਥਾਂ ਤੇ ਬੱਧਣਾ। ਨਹੀਂ ਨਹੀਂ, ਵਗਦੇ ਨੇ ਉਹ ਤਾਂ ਪੱਕੇ ਹੀ ਉਦਾਂ ਹੀ ਆ।
ਪੱਕੇ ਵੈਸੇ ਹੀ ਹੈ। ਕਈ ਵਾਰ ਹੁੰਦਾ ਵੀ ਪਾਣੀ ਭਰ ਜਾਂਦਾ, ਰੇਸ਼ਾ ਭਰ ਜਾਂਦਾ, ਉਹ ਚੀਜ਼ ਨਹੀਂ, ਉਹ ਚੀਜ਼ ਨਹੀਂ ਗੀ।
ਨਹੀਂ ਨਹੀਂ, ਰੇਸ਼ਾ ਨਹੀਂ, ਰੇਸ਼ਾ ਨਹੀਂ ਕੋਈ ਆਂਦੇ ਨਹੀਂ, ਕੋਈ ਨਹੀਂ। ਆ ਦੇਖੋ, ਪੱਕੇ ਪੱਕੇ ਆ, ਕੋਈ ਨਹੀਂ।
ਹਾਂ, ਅੱਛਾ ਅੱਛਾ ਅੱਛਾ, ਠੀਕ ਆ ਜੀ। ਇਹ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ, ਠੀਕ ਆ, ਕਿਉਂਕਿ ਦੂਰੋਂ ਨੇੜਿਓਂ ਵੀਰ ਇੱਥੇ ਪਹੁੰਚ ਜੇ, ਬਾਅਦ ਵਿੱਚ ਤੁਹਾਨੂੰ ਇੱਥੇ ਆ ਕੇ ਚੀਜ਼ ਦਾ ਪਤਾ ਲੱਗੇ।
ਹਾਂ, ਕਿਉਂਕਿ ਆਪਾਂ ਦੱਸਣਾ।
ਤੇ ਆਹ ਦੇਖੋ, ਬਾਕੀ ਸਪੇਸ ਥਣਾਂ ਦੀ ਪੂਰੀ ਹੈਗੀ, ਠੀਕ ਹੈ।
ਬਹੁਤ ਚਵਾਈ ਵਧੀਆ ਪੋਲੀ ਜੀ।
ਠੀਕ ਆ। ਅੱਛਾ ਭਾਜੀ, ਕੀ ਡਿਮਾਂਡ ਫਿਰ ਇਸ ਵੈੜ ਦੀ ਕੀ ਕਰਤੀ ਆ ਜੀ?
ਡਿਮਾਂਡ ਇਹਦੀ ਜਿੰਨਾ ਮਰਜ਼ੀ ਕਰੀਏ, ਜੇ ਲੋਕੀ ਤਾਂ ਭਾਵੇਂ ਇਹੋ ਜਿਹੀਆਂ ਵਹਿੜਾਂ ਦਾ 65 65 70 70 ਕਰੀ ਜਾਂਦੇ ਆ।
ਹਾਂਜੀ।
50,000 ਚੋਂ ਮਾਣ ਤਾਣ ਕਰਾਂਗੇ।
50 ਦੇ ਵਿੱਚੋਂ।
ਹਾਂਜੀ।
ਠੀਕ ਆ ਜੀ। ਮਗਰ
ਮਾਣ ਤਾਣ ਜੀ, ਮਾਣ ਤਾਣ ਹੁੰਦਾ ਜਾਇਜ਼ ਆ।
ਹਾਂਜੀ।
ਕੋਈ ਥੋੜੀ ਬਾਲਾ ਜਿੰਨਾ ਜਿੰਨਾ ਕੁ ਦੂਰ ਨੇੜਾ ਬੰਦਾ ਵੇਖਣਾ ਪੈਂਦਾ, ਠੰਡੀ ਸੀਲ, ਕੋਈ ਚੱਕਰ ਨਹੀਂ ਵੱਛੀ ਦਾ। ਜਿੱਦਾਂ ਮਰਜ਼ੀ ਪਾਵਾਂ, ਜੋ ਮਰਜ਼ੀ ਪਵੇ ਥੱਲੇ ਬੈਠ ਦੇ, ਜਿਹੜਾ ਮਰਜ਼ੀ ਪਵੇ।
ਆਹ ਦੇਖੋ ਵੀ। ਲਓ ਵੀ, ਠੀਕ ਆ। ਆਹ ਥਣ ਵੀ ਬਿਲਕੁਲ ਵੇਖੋ ਦੋਸਤੋ, ਬਹੁਤ ਸੋਹਣਾ ਥਣ ਹੈ।
ਇੱਕ ਨੰਬਰ ਦਵਾਈ ਆ, ਇੱਕ ਨੰਬਰ ਦਵਾਈ ਜੀ।
ਠੀਕ ਆ। ਮਗਰ ਫੀਮੇਲ ਜਿਹੜੀ ਆ ਬਹੁਤ ਕਮਾਲ ਦੀ ਆ।
ਵੱਛੀ ਬਹੁਤ ਵਧੀਆ ਜੀ। ਉਹ ਕਹਿੰਦੇ ਵੱਛੀ ਰੱਖਣੀ, ਐ ਲੋਕਾਂ ਨੇ ਮੰਨਣਾ ਨਹੀਂ ਵੱਛੀ ਤੇ ਜਿਹੜਿਆ ਕਿਤਾਬ ਲੱਗ ਲਿਆਂ ਦੀ ਵੱਛੀ ਰੱਖਦੇ ਸੀ ਉਹ।
ਹਾਂ ਹਾਂ। ਅੱਛਾ ਅੱਛਾ ਜੀ, ਠੀਕ ਆ। ਬਾਅਦ 'ਚ ਭਾਜੀ ਫਿਰ ਬਾਟੇ ਬੂਟੇ ਦੁੱਧ ਪੀਣਾ ਪੈਂਦਾ ਲਾਸਟ ਤੇ।
ਹਾਂ, ਬਾਟਾ ਰੱਖਦੇ, ਵੈਸੇ ਵੇਲੇ ਪੀਂਦੀ ਹੈ।
ਅੱਛਾ, ਗਜਾਈ ਉਸ ਹਿਸਾਬ ਨਾਲ।
ਹਾਂ, ਵੱਛੀ ਦਾ ਗਾਂ ਵੱਛੀ ਤੋਂ ਬਗੈਰ ਪਰਾਂ ਨਹੀਂ ਜਾਂਦੀ।
ਬਿਲਕੁਲ ਜੀ।
ਇਹ ਨਹੀਂ ਵੀ ਗਾਂ ਉੱਥੇ ਤੱਕ ਵੀ ਵੱਛੀ ਨਹੀਂ ਜਾਣ ਦਿੰਦੀ।
ਅੱਛਾ ਅੱਛਾ ਅੱਛਾ, ਬਿਲਕੁਲ।
ਵੱਛੀ ਆਪ ਹੀ ਨਹੀਂ ਚੁੱਕਦੀ।
ਲਓ ਵੀ ਦੋਸਤੋ, ਇਹ ਵੈੜ ਵੀ ਚੰਗੀ ਆ, ਠੀਕ ਆ। ਰੇਟ ਵੀ ਬਿਲਕੁਲ ਭਾਅ ਦੇ ਵਿੱਚ ਆ, ਜਾਇਜ਼ ਹੈ, ਤੁਸੀਂ ਮੰਨ ਲਿਓ, ਠੀਕ ਆ, ਅੱਜ ਦੇ ਹਿਸਾਬ ਕਿਤਾਬ ਨਾਲ। ਮਗਰ ਵੱਛੀ ਬਹੁਤ ਸੋਹਣੀ ਆ ਤੇ ਜਿਵੇਂ ਵੀ ਹੋਇਆ ਤੁਸੀਂ ਵਾਧਾ ਥੋੜਾ ਬਹੁਤਾ ਜਿਹੜੀ ਗੁੰਜਾਇਸ਼ ਹੋਈ ਉਹ ਮੌਕੇ ਦੀ ਆ, ਮਾਨਤਾਨ ਜੋ ਹੋਊਗਾ ਵਿੱਚੋਂ। ਤੇ ਆਹ ਵੈੜ ਭਾਜੀ, ਇਹ ਤੇ ਕੀ ਹੁਣ ਕੰਡੀਸ਼ਨ ਹੈ?
ਇਹ ਵੱਛੀ ਜੀ ਰਾਤ ਤੜਕੇ ਸੂਈ ਆ 5 ਵਜੇ ਤੇ ਜੇਰ ਪਾਈ 7 8 9 ਵਜੇ ਤੇ ਪਹਿਲੀ ਚਵਾਈ ਕੀਤੀ ਹੈ ਤੋਂ 3-4 ਕਿਲੋ ਬਸ ਦੋ।
ਹਾਂਜੀ। ਇਹ ਅੱਜ 5 ਵਜੇ ਸੂਈ?
ਅੱਜ ਸਵੇਰੇ, ਹਾਂਜੀ।
ਅੱਜ 5 ਵਜੇ ਸੂਈ ਹੈ ਸੁਬਾਹ।
ਹਾਂਜੀ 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 ਹਾਂਜੀ।
ਠੀਕ ਆ।
ਉਹ ਜੇਰ ਪਈ ਇਹਦੀ ਵੀ, ਇਹਦੀ ਉਹ ਪਈ।
ਠੀਕ ਆ, ਜ਼ਰੂਰ ਦਿਖਾ ਦਿੰਦੇ ਆ। ਮਗਰ ਬੱਚਾ ਜਾਂ ਬੱਚਾ ਜੀ?
ਬੱਛੀ ਹੈ, ਬੱਛੀ ਮਗਰ ਬੱਚਾ ਮਗਰ ਹੀ ਬੱਚਾ ਬੱਚਾ ਬੱਚਾ, ਹਾਂਜੀ।
ਵੱਛੀ ਆ। ਫੀਮੇਲ ਆ ਗਈ, ਬੱਚਾ ਹੈ ਨਾ ਜੀ, ਬੱਚਾ ਹੈ। ਆਹ ਵੇਖ ਸਕਦੇ ਹੋ ਮੇਲ ਕਾਫ ਆ ਜੀ, ਠੀਕ ਆ।
ਇਹ ਗਿੱਲਾ ਨਾ ਰਾਤ
ਤੇ ਗਿੱਲਾ ਨਾੜੂ ਆ। ਅੱਜ ਜਿਹੜੀ ਮਾਰਨਿੰਗ ਬਾਈ ਇਹਦਾ ਸੂਈ ਹੈ 1 ਅਪ੍ਰੈਲ ਨੂੰ ਦੋਸਤੋ, ਮਾਰਨਿੰਗ ਅੱਜ ਸੂਈ ਹੈ ਤੇ ਜੇਰ ਪ੍ਰੋਪਰ ਇਸ ਵੈੜ ਨੇ ਵੀ ਪਾਈ ਆ, ਆਪਾਂ ਦਿਖਾ ਦਿੰਦੇ ਆ, ਠੀਕ ਆ।
ਆ ਕੱਢ ਬਾਹਰ, ਕੱਢ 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 ਬਾਹਰ
ਆਹ ਜੇਰ ਪ੍ਰੋਪਰ ਤੁਸੀਂ ਵੇਖ ਸਕਦੇ ਹੋ, ਆਹ ਜੇਰ ਪਈ ਹੋਈ ਆ, ਠੀਕ ਆ।
ਕੱਢੋ।
ਠੀਕ ਆ, ਹਾਂਜੀ, ਦਿਖਾਓ ਜੀ, ਬਾਹਰ ਕੱਢ ਦਈਏ। ਕੀਤੀ ਇੱਕ ਟਾਈਮ ਦੀ ਕੋਈ ਬੋਲ ਚ ਚੋਈ ਜੀ?
ਹਾਂ, ਇੱਕ ਬੋਲਾ ਕੀਤਾ 3 ਕਿਲੋ ਕੱਢਿਆ ਜੀ, ਤਿੰਨ ਸਾਢੇ ਤਿੰਨ ਕਿਲੋ ਜ਼ਿਆਦਾ ਨਹੀਂ, ਐਵੇਂ ਤੁਹਾਨੂੰ ਕਹੀ ਜਾਣਾ 8 ਵਜੇ ਜੁਆਇਨ ਕੀਤੀ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ। ਆਹ ਵੇਖੋ ਜੀ, ਠੀਕ ਆ। ਹਾਈਟ ਜਿਹੜੀ ਆ ਮੀਡੀਅਮ ਆ, ਛੋਟੀ ਹਾਈਟ ਆਪਾਂ ਕਹਿ ਦਈਏ, ਮੀਡੀਅਮ ਹਾਈਟ ਕਹਿ ਲਿਓ, ਮੰਨ ਲਿਓ ਤੁਸੀਂ, ਠੀਕ ਆ।
ਹਾਂ, ਮੀਡੀਅਮ ਦਾ ਥੱਲੇ ਜਿੰਨੀ ਉਨੀ ਉੱਤੋਂ।
ਬਣੀ ਬੁਣੀ ਬਹੁਤ ਜ਼ਿਆਦੀ ਆ, ਠੀਕ ਆ। ਬਣਾ ਥਣਾ ਜਿਹੜਾ ਦੋਸਤੋ ਨਾਰਮਲੀ ਤੁਹਾਨੂੰ ਸਮਝ ਆ ਜਾਊਗਾ ਕਿ ਖੁੱਲਾ ਲੇਵਾ, ਭਾਂਡਾ ਵੱਡਾ ਹੈਗਾ ਤੇ ਚਵਾਈ ਜਿਹੜੀ ਇਸ ਵੈੜ ਨੇ ਚੰਗੀ ਕਰਵਾ ਦੇਣੀ ਆ, ਠੀਕ ਆ ਜੀ। ਬਾਕੀ ਕਈ ਵਾਰਾਂ ਵੱਡੀਆਂ ਹਾਈਟ ਵਾਲੀਆਂ ਵੈੜਾਂ ਦੇ ਥੱਲੇ ਵੀ ਇਹੋ ਜਿਹਾ ਹਵਾਨਾ ਜਿਹੜਾ ਬਹੁਤ ਘੱਟ ਵੇਖਣ ਦੇ ਵਿੱਚ ਨਜ਼ਰ ਆਉਂਦਾ, ਠੀਕ ਆ। ਤੇ ਬਿਲਕੁਲ ਦਰਮਿਆਨੀ ਹਾਈਟ ਆ, ਪਰ ਲੇਵਾ ਕਰਮਾਂ ਵਾਲੀ ਤੇ ਬਹੁਤ ਸੋਹਣਾ ਲੱਗਾ ਹੈਗਾ, ਠੀਕ ਆ। ਆ ਕਰੋ ਚੈੱਕ। ਤੇ ਬੌਲੇ ਦੇ ਵਿੱਚ ਅੱਜ ਮਾਰਨਿੰਗ ਬਾਈ ਪੰਮਾ ਭੁੱਲਰ ਸਾਹਿਬ ਕਹਿੰਦੇ ਆ ਵੀ 3 ਕੁ ਕਿਲੋ ਜਿਹੜਾ ਬੌਲਾ ਚਵਾਈ ਕੀਤੀ ਹੈਗੀ ਆ, 4 ਕੁ 3 ਕੁ ਕਿਲੋ ਜਿਹੜਾ ਬੌਲਾ ਕੱਢਿਆ ਇਸ ਵੈੜ ਦੇ ਥੱਲੇ।
ਹਾਂਜੀ ਹਾਂਜੀ, ਚਵਾਈ ਬਹੁਤ ਵਧੀਆ ਜੀ।
ਤੇ ਬਾਕੀ ਥਣ ਥੁਣ ਬਹੁਤ ਸੋਹਣਾ ਲੱਗਾ ਹੈ।
ਹਾਂਜੀ ਹਾਂਜੀ, ਚਵਾਈ ਤੇ ਲੱਖ ਵਾਲੀ ਗਾਂ ਦੇ ਮਗਰ ਮੇਲੇ ਲੱਗੇ ਹੋਣ ਜਿੱਦਾਂ ਥਣ ਭਾਂਡਾ ਇਹਨਾਂ ਦਾ। ਠੰਡੀ ਚੀਜ਼ ਆ ਪੂਰੀ, ਜਿਹੜਾ ਮਰਜ਼ੀ ਬਹਿ ਜਾਏ।
ਲਓ ਵੀ ਦੋਸਤੋ, ਕਮਾਲਾਂ ਕਰੀ ਬੈਠੀ ਆ ਹਵਾਨੇ ਵਾਲੇ ਪਾਸਿਓਂ ਤੇ। ਤੇ ਬਾਕੀ ਭਾਜੀ ਚਵਾਈ ਚ ਵੀ ਪਾਸ ਚੰਗੀ ਆਈ ਹੈ।
ਮੈਂ ਕਿਹਾ ਇੱਕ ਨੰਬਰ ਜੀ, ਜਿਹੜਾ ਮਰਜ਼ੀ ਤਸੱਲੀ ਕਰੇ, ਸਾਡੇ ਕੋਲ ਕਰਾਉਣੀ ਸਾਡੇ ਕੋਲ ਕਰੇ।
ਬਿਲਕੁਲ।
ਪੋਲੀ ਰੂ ਵਰਗੀ ਚਵਾਈ ਆ, ਇੱਕ ਸਾਲ ਬਰਾਬਰ ਹੋਊਗੀ।
ਠੀਕ ਹੈ।
ਹਾਂਜੀ।
ਠੀਕ, ਇਹਦਾ ਮੁੱਲ ਭਾਜੀ?
ਮੁੱਲ ਇਹਦਾ ਜਿੰਨਾ ਮਰਜ਼ੀ ਕਰੀਏ ਜੀ, 52,000 ਚੋਂ ਮਾਨਤਾਨ ਕਰਾਂਗੇ।
52 ਦੇ ਵਿੱਚੋਂ।
ਹਾਂਜੀ ਹਾਂਜੀ।
ਠੀਕ ਆ।
ਹਾਂ, ਦੂਰ ਨੇੜਾ ਵੇਖਾਂਗੇ, ਜਦੋਂ ਦੂਰ ਨੇੜੋਂ ਭਰਾ ਆਉਂਦਾ ਕੋਈ ਥੋੜਾ ਬੜਾ ਵੱਧ ਕਰਨਾ ਪੈ ਜਾਂਦਾ।
ਠੀਕ ਹੈ ਜੀ।
ਹਾਂਜੀ, ਅਸੀਂ ਉਹ 52,000 ਚੋਂ ਦਾ ਮਾਨਤਾਨ ਕਰਾਂਗੇ।
ਠੀਕ ਹੈ ਜੀ।
ਹਾਂਜੀ।
52,000 ਦੇ ਵਿੱਚੋਂ ਜਿਹੜਾ ਦੋਸਤੋ ਮਾਨਤਾਨ ਹੋ ਜਾਊਗਾ, ਠੀਕ ਹੈ, ਜਦੋਂ ਤੁਸੀਂ ਘਰ ਵਿਜ਼ਿਟ ਕੀਤੀ।
ਹਾਂਜੀ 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 ਹਾਂਜੀ।
ਤੇ ਹਵਾਨੇ ਦੀ ਕੁਆਲਿਟੀ ਮੈਂ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਿੰਦਾ ਵੀ ਕਮਾਲ ਦੀ ਆ। ਆਹ ਦੇਖੋ।
ਦੁੱਧ ਚੰਗਾ ਚਵਾਊਗੀ। ਬਾਕੀ ਆਪਾਂ ਜੀ ਥਣ ਵਗਦੇ ਤੇ ਬੋਲਾ ਦਵਾਂਗੇ, ਅੱਗੇ ਅਗਲੇ ਦਾ ਪਾਇਆ ਲਿਆ।
ਬਿਲਕੁਲ। ਠੀਕ ਆ, ਤੇ ਪੂਰੀ ਜਿਹੜੀ ਆ ਦੋਸਤੋ ਖਰੀ ਵੈੜ ਆ ਆਪਦੇ ਵੱਲੋਂ।
ਸੰਧੂ ਸਾਹਿਬ, ਤੁਸੀਂ ਬੜੇ ਮੀਂਹ ਪੈਂਦੇ ਚ ਆਏ ਆ, ਤੁਹਾਡੇ ਕਰਕੇ 2000 ਛੋਟ ਕਰ ਦੇਣੀ, 50 ਦੀ ਛੋਟ ਕਰ, 50 ਚੋਂ ਵੀ ਛੋਟ ਕਰ ਦਾਂਗੇ, ਹੋਰ 50 ਚੋਂ ਵੀ ਛੋਟ ਕਰ ਦਾਂਗੇ, ਤੂੰ ਕਹਿ ਤਾ।
ਹਾਂਜੀ ਬਾਈ ਮੀ ਚਲੋ ਠੀਕ ਹੈ ਜੀ। ਨਹੀਂ ਕਰ ਦਿਓ, ਖੁੱਲੀ ਕਰ ਦਿਓ ਛੋਟ ਜੀ। ਭੈਣ ਭਰਾਪਾ ਬੜੀ ਦੂਰੋਂ ਦੂਰੋਂ ਆਉਂਦੇ ਆਪਣੇ।
ਕੋਈ ਜੇ ਦੂਰੋਂ ਆਉਂਦਾ ਚੱਲ ਕੇ ਕੋਈ ਮਾਨ ਨਾ ਆਉਂਦਾ ਨਾ, ਕੋਈ ਮਾਨ ਨਹੀਂ ਤੋੜਦੇ।
ਹਾਂਜੀ ਹਾਂਜੀ। ਨਹੀਂ ਨਹੀਂ, ਬਿਲਕੁਲ ਜੀ।
ਆਹ ਫੜੋ।
ਤੇ ਆਹ ਬੱਚਾ ਇੱਕ ਵਾਰੀ ਫੇਰ ਵੇਖ ਲਓ ਜੀ, ਠੀਕ ਆ। ਆਹ ਮੇਲ ਕਾਫ ਆ। ਇਸ ਤੋਂ ਬਾਅਦ ਆਪਾਂ ਤੁਹਾਨੂੰ ਅਗਲੀ ਵੈੜ ਦਿਖਾਉਣੇ, ਸਾਹੀਵਾਲ ਅੰਗ ਦੇ ਵਿੱਚ ਵੈੜ ਹੈਗੀ, ਠੀਕ ਆ।
ਇਹ ਬਹੁਤ ਠੰਡੀ ਵੱਛੀ ਤਾਂ ਇਹ ਵੀ ਤੇ ਤਿਆਰ ਹੈਗੀ।
ਹਾਂਜੀ, ਠੀਕ ਆ ਜੀ, ਠੀਕ ਆ।
ਇਹ ਲੈ ਜੂ 5-7 ਦਿਨ ਲੈ ਜੂ, ਚੰਗੀ ਝੋਲੀ ਬਣਦੀ ਘਰੋਂ ਲਈ, ਬਹੁਤ ਚੰਗੇ ਘਰੋਂ।
ਅੱਛਾ ਭਾਜੀ, ਸੂਆ ਦੂਜਾ ਸੂਣਾ ਨੇ?
ਦੂਜਾ ਦੂਜਾ, ਪ੍ਰੋਪਰ ਦੂਜਾ। ਹਨਾ
ਦੂਜਾ ਓਰੀਜਨਲ ਸੂਆ ਜਿਹੜਾ ਸੂਣਾ, ਠੀਕ ਆ। ਤੇ ਬਣਦੀ ਥਣ ਦੀ ਪੂਰਾ।
ਵੜ
ਤੇ ਦਿਨ ਹਜੇ ਘੱਟੋ ਘੱਟ ਕਿੰਨੇ ਕੁ ਮੰਨ ਲਈਏ ਜੀ?
ਮੰਨ ਲਓ 7 ਕੁ ਦਿਨ ਤਾਂ ਲੈ ਹੀ ਜਾਓ, 8
ਕੋਈ 7 ਕੁ ਦਿਨ, ਹਫਤਾ ਲੈ ਜਾਊਗੀ।
ਹਫ਼ਤਾ ਮੰਨ ਲਓ, ਵੱਧ ਵੀ ਮੰਨ ਲਓ, ਕਦੇ ਕੋਈ ਚੱਕਰ ਨਹੀਂ, ਪਰ ਉਹ ਕਹਿੰਦੇ 6-7 ਦਿਨ ਲੈਣਾ।
ਠੀਕ ਆ ਜੀ, ਠੀਕ ਆ। ਸਾਹੀਵਾਲ ਅੰਗ ਦੇ ਵਿੱਚ ਆ ਦੋਸਤੋ ਵੈੜ। ਤੇ ਥਣ ਤੁਹਾਨੂੰ ਨਾਰਮਲੀ ਜਦੋਂ ਆਪਾਂ ਦਿਖਾਉਣੇ ਆ ਸਾਹੀਵਾਲ ਜਾਂ ਕ੍ਰੋਸ ਅੰਗ ਸਾਹੀਵਾਲ ਦੇ ਵਿੱਚ ਦਿਖਾਉਣੇ ਆ।
ਠੰਡੀ ਐ ਇਹ ਨਹੀਂ ਵੀ ਬੱਸ ਪਾ ਕੇ ਹੱਥ ਫੱਤ ਫਿਰ ਕੇ ਬਹਿ ਜਾਓ, ਇਹ ਲੱਤਾਂ ਮਾਰਨ ਵਾਲਾ ਕੰਮ ਨਹੀਂ।
ਠੀਕ ਹੈ ਜੀ।
ਆ ਝੋਲੀ ਦੇਖੋ ਕਿੱਥੇ ਤੱਕ ਆ।
ਹਾਂਜੀ, ਪਰ ਢਿੱਲ ਢੁੱਲ ਬਹੁਤ ਜ਼ਿਆਦੀ ਹੈ, ਠੀਕ ਆ। ਢਿੱਲਾਂ ਢੁੱਲਾਂ ਬਹੁਤ ਨੇ। ਬਾਕੀ ਜੇਕਰ ਹਫਤਾ ਦੋਸਤੋ ਪੂਰਾ ਲੈ ਕੇ ਜਾਂਦੀ ਆ, ਹੋ ਸਕਦਾ ਵੀ ਕੋਈ ਇੱਕ ਦੋ ਦਿਨ ਖੰਡ ਉੱਪਰ ਵੀ ਲੈ ਜੇ, ਪਰ ਲੇਵਾ ਹਵਾਨਾ ਤੁਸੀਂ ਵੇਖ ਸਕਦੇ ਹੋ ਵੀ ਢਿੱਲਾਂ ਜਿੰਨੀਆਂ ਕੁ ਹੈਗੀਆਂ, ਬਣਾ ਥਣਾ ਕਾਫੀ ਸੋਹਣਾ ਬਣਾਊਗੀ। ਆਹ ਕਰੋ ਚੈੱਕ ਜੀ, ਆਹ ਦੇਖੋ। ਹੈਂ, ਕੀ ਲੈ ਦੇ ਫਿਰ ਅੱਜ ਦੇ ਸਮੇਂ ਦਾ?
ਮੁੱਲ ਜਿਹੜਾ ਗੱਬਣ ਦਾ ਕੋਈ ਲੈ ਗਿਆ ਜੀ ਇੱਕ ਦੋਵਾਂ ਦਿਨਾਂ ਚ, ਮੁੱਲ 50,000 ਹੈ, ਤੁਹਾਡੇ ਤਰਫੋਂ 2000 ਰੁਪਏ ਛੋੜ, 48,000 ਦੀ ਦੇ ਦਾਂਗੇ।
ਹਾਂਜੀ,
ਉਹ 'ਚ ਵੀ ਮਾਨਤਾਨ ਜਿਹੜਾ ਛੋੜ ਕਰਾਂਗੇ।
48,000 ਦੀ, 48 ਦੇ ਵਿੱਚੋਂ ਵੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, 48 ਦੇ ਵਿੱਚੋਂ ਵੀ ਜਿਹੜੀ ਛੋਟ ਹੋ ਜਾਊਗੀ, ਠੀਕ ਆ। ਤੇ ਡਿਮਾਂਡ ਬਾਈ ਨੇ ਕੀਤੀ ਆ, ਬਾਕੀ 48 ਦੇ ਵਿੱਚੋਂ ਵੀ ਛੋਟ ਹੋ ਜਾਊਗੀ। ਵੈੜ ਪ੍ਰੋਪਰ ਦੇਖ ਲਓ, ਕਿਸੇ ਪਾਸਿਓਂ ਜਿਹੜੀ ਆ ਤੁਸੀਂ ਵੇਖਣੋਂ ਨਾ ਰਹਿ ਜਾਓ, ਠੀਕ ਆ।
ਐ ਥੱਲੀ ਨਾਲ ਵੀਡੀਓ ਦਿਖਾਓ ਸਾਰੇ।
ਇਹ ਤਸੱਲੀ ਨਾਲ ਵੇਖ ਲਿਓ, ਕਿਉਂਕਿ ਦੂਰੋਂ ਨੇੜੇ ਆਉਣਾ ਹੁੰਦਾ ਤੁਸੀਂ, ਤੇ ਇਹ ਨਹੀਂ ਹੈਗਾ ਵੀ ਯਾਰ ਪਿੱਛੋਂ ਦੇਖ ਲਈ ਤਾਂ ਕੋਈ ਫੇਸ ਰਹਿ ਗਿਆ, ਮੂੰਹ ਮੱਥਾ ਨਹੀਂ ਦੇਖਿਆ ਗਿਆ। ਆਹ ਦੇਖੋ, ਹਰ ਇੱਕ ਐਂਗਲ ਤੋਂ ਦੇਖ ਲਓ, ਠੀਕ ਆ ਜੀ।
ਬਹੁਤ ਅੱਛੀ।
ਆਹ ਦੇਖੋ, ਠੀਕ ਆ। ਹਾਈਟ ਜਿਹੜੀ ਆ ਤਕਰੀਬਨ ਨਾਰਮਲ ਹਾਈਟ ਆ, ਆਪਾਂ ਕਹਿ ਲਈਏ ਵੀ ਮੀਡੀਅਮ ਹਾਈਟ ਆ, ਵਧੀਆ ਫੱਬ ਦੀ ਹਾਈਟ ਆ, ਠੀਕ ਆ।
ਨੋਰਮਲ ਆ ਗਿਆ।
ਤੇ ਰੇਟ ਬਾਈ ਨੇ ਕਰਤਾ। ਇਸ ਤੋਂ ਬਾਅਦ ਅਗਲੀ ਜਿਹੜੀ ਨੈਕਸਟ ਅਗਲੀ ਵਾਰ ਤੁਹਾਨੂੰ ਦਿਖਾਉਣੀ ਹੈ।
ਆਹ ਸੰਧੂ ਸਾਹਿਬ ਤੁਹਾਡੀ ਵੀਡੀਓ ਚੈਨਲ ਤੇ ਪਾਈ ਗੱਬਣ ਆਪਾਂ।
ਗੱਭਣ ਪਾਈ ਸੀ।
ਉਦਣ ਕੀ ਹੋਇਆ, ਉਦਣ ਹੀ ਰਾਤ ਨੂੰ ਸੂਪੀ ਵੈੜ ਦਾ ਪੈਰ ਤਰ ਗਿਆ, ਪੈਪ ਚ ਵੱਜ ਕੇ ਥਣ ਪਾਟ ਗਿਆ ਇੱਕ, ਤੇ ਉਹ ਮਗਲਾ ਥਣ ਵੀ ਖਤਮ ਹੋ ਗਿਆ।
ਅੱਛਾ ਜੀ, ਅੱਛਾ ਜੀ।
ਧਾਰਾਂ ਆਉਂਦੀਆਂ ਪੰਜ ਚਾਰ, ਤਿੱਲੜੀ ਮੰਨ ਜਾ ਤਿੱਲੜ ਕਹਿ ਸਕਦੇ ਆਪਾਂ।
ਤਿੱਲੜੇ ਅਗਲੇ ਉਲਟ ਬਹਿਣੀ ਅਗਲਾ।
ਹਾਂਜੀ, ਉਹ ਪਰਲਾ ਥਣ ਵੀ ਉਹਨੇ ਪਰਲਾ ਹਾਂਜੀ, ਉਹ ਲਈ ਟੱਕ ਲੱਗ ਗਿਆ, ਦੁੱਧ ਪੂਰਾ ਆਉਂਦਾ।
ਅਗਲਾ ਜੀ। ਹਾਂਜੀ।
ਪਰਲਾ ਦੇ ਨਾਲ ਦਾ ਉਹ 'ਚ ਧਾਰਾਂ ਹੀ ਹੁੰਦੀਆਂ ਪੰਜ ਸੱਤ।
ਅੱਛਾ ਜੀ, ਮਗਰਲਾ ਜੀ।
ਉਹ ਤਿੱਲੜੀ ਕਿਲੋ ਤਿੱਲੜੀ ਮੰਨੋ, ਆਪਾਂ ਤਾਂ ਤਿੱਲੜੀ ਕਵਾਂਗੇ।
ਇੱਧਰਲੇ ਦੋ ਵਧੀਆ ਚੱਲਦੇ ਆ।
ਆਹ ਦੋ ਵਧੀਆ ਤੋਂ ਜ਼ਖਮ ਹੋਇਆ, ਉਹ ਵੀ ਪੂਰਾ ਚੱਲਦਾ, ਦੁੱਧ ਪੂਰਾ ਆਉਂਦਾ।
ਅੱਛਾ ਜੀ,
ਤੇ ਉੱਦਾਂ ਦੁੱਧ ਬਹੁਤ ਫੈਂਡ ਬਹੁਤ ਇਹਦੀ।
ਠੀਕ ਹੈ ਜੀ।
ਦੁੱਧ ਹੈਗਾ 7 ਕਿਲੋ ਸਾਰਾ ਹੀ, 8 ਹੀ ਆਪਾਂ 7 ਕਹਿਣਾ, 7 ਕਿਲੋ ਦੁੱਧ ਸਾਰਾ ਵਾ।
ਹਾਂਜੀ।
ਜੇ ਬੱਚਾ ਵੱਛੀ ਆ ਮਗਰ, ਕਿੱਥੇ ਕੱਢ ਬਾਲ ਕਿੱਥੇ ਵੱਛੀ ਰਹਿ ਗਿਆ ਵੱਛੀ।
ਬੱਚਾ ਭਾਜੀ ਇਹਦੇ ਥੱਲੇ? ਠੀਕ ਆ, ਮਗਰ ਬੱਚੀ ਆ।
ਹਾਂਜੀ, ਤੇ ਸੂਈ ਨੂੰ ਵੀ 5-7 ਦਿਨ ਹੀ ਹੋਏ ਜੀ।
ਠੀਕ ਆ। ਹਫ਼ਤਾ ਕੁ ਹੋ ਗਿਆ।
ਆ ਪਿਛਲੀ ਵੀਡੀਓ ਤੋਂ ਦੂਏ ਦਿਨ ਸੂਈ ਆ, 18 ਨੂੰ ਜਿਹੜੀ ਬਣਾਈ ਵੀਡੀਓ ਨਾ, ਦੂਏ ਤੇ ਦਿਨ 10 ਕੁ ਦਿਨ ਹੋ ਗਏ ਮੰਨ ਲਓ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ। ਤੇ ਇਹ ਜੇ ਕੋਈ ਮੇਰਾ ਵੀਰ ਲੈਣਾ ਚਾਹਵੇ, ਉਦੋਂ ਤਾਂ ਵੀਡੀਓ 'ਚ ਰੇਟ ਦਾ 42,000 ਸੀਗਾ, ਹੁਣ 42 ਚਲੋ ਰਹਿ ਗਿਆ।
ਹਾਂਜੀ, ਬਿਲਕੁਲ।
20,000 ਦੀ ਤੋਂ ਛੋੜ ਛੱਪਾ ਕਰ ਦਾਂਗੇ ਜੇ ਕਿਸੇ ਨੇ ਖਾਣੀ ਹੋਵੇ।
20,000 ਦੇ ਵਿੱਚੋਂ।
ਹਾਂਜੀ।
ਤੇ ਡਿਫੈਕਟ ਜਿਹੜਾ ਸੀਗਾ ਉਲਟ ਬਹਿਣੀ ਵਾਲੇ ਮਗਰਲੇ ਥਣ ਨੂੰ ਪੈ ਗਿਆ ਸੀਗਾ, ਅਗਲਾ ਥਣ ਜਿਹੜਾ ਪੂਰਾ ਚੱਲਦਾ।
ਹਾਂ, ਉਹ ਟੱਕ ਜਿਹਾ ਲੱਗ ਗਿਆ, ਦੁੱਧ ਪੂਰਾ ਆਉਂਦਾ।
ਠੀਕ ਆ, ਠੀਕ ਆ। ਤੇ ਮਗਰਲਾ ਭਾਜੀ ਜਿਹੜਾ ਉਲਟ ਬਹਿਣੀ ਵਾਲਾ ਮਗਰਲਾ ਬਿਲਕੁਲ ਪੰਜ ਸੱਤ ਆਉਂਦੀਆਂ।
ਹਾਂਜੀ, ਥਾਣੇ ਹਾਂ ਮੋਟ ਬਣੀ ਉਹ ਧਾਰਾਂ ਆਉਂਦੀਆਂ ਪੰਜ ਸੱਤ, ਜ਼ਿਆਦੀਆਂ ਨਹੀਂ। ਆਪਾਂ ਤਿਲੜ ਕਰਕੇ ਦੇਣੀ ਆ।
ਠੀਕ ਆ। ਤੇ ਤਿੱਲੜ ਕਰਕੇ ਬਾਈ ਜਾਂਦਾ ਵੀ ਆਪਾਂ ਤਿੱਲੜ ਕਰਕੇ ਦੇਣੀ ਬੈੜ। ਤੇ ਉਲਟ ਬਹਿਣੀ ਵਾਲੇ ਜਿਹੜੇ ਅਗਲਾ ਥਣ ਉਹ ਪ੍ਰੋਪਰ ਚੱਲਦਾ, ਮਗਰਲਾ ਜਿਹੜਾ ਤਿਲ ਹੈਗਾ। ਠੀਕ ਆ। ਤੇ ਆਹ ਬੈੜ ਫੇਸ ਕੁਆਲਿਟੀ 'ਚ ਮਗਰ ਵੱਛੀ ਚੰਗੀ ਹੈ।
ਤੋਰਦੀ ਮੜੀ ਕਿ ਤੋੜ ਦੇ।
ਠੀਕ ਆ, ਮਗਰ ਵੱਛੀ ਚੰਗੀ ਹੈ ਪੂਰੀ।
ਅੱਛੀ ਜਲਦੀ ਦਾ ਨਾੜੂ ਤੇ ਵੇਲਾ ਥੋੜਾ ਮੜਾ।
ਹਾਂ, ਨਾੜੂ ਨਾਲ ਬੱਚੇ ਦੇ। ਹਾਂ,
ਬਹੁਤ ਅੱਛੀ ਬੈਠ ਚਵਾਈ ਬੜੀ ਵਧੀਆ ਕਰੋ ਮਹਾਰਾਜ ਦਾ ਜੋ ਮਹਾਰਾਜ ਨੂੰ ਭਾਣਾ ਮਨਜ਼ੂਰ।
ਠੀਕ ਹੈ। ਉਹਦੇ ਪ੍ਰੋਪਰ ਸਹੀ ਸੀ ਨਾ, ਬਾਅਦ ਵਿੱਚ ਬਣੀ ਇਹ ਗੱਲ।
ਹਾਂ, ਬਾਅਦ ਚ।
ਠੀਕ ਹੈ,
ਵੇਚੀ ਬੱਚੀ ਹੀ ਵੇਚੀ ਨਹੀਂ ਜੀ, ਕਹੇ ਕਿ ਕਾਹਤੋਂ ਨਜਾਇਜ਼ ਗਲਤ ਕੰਮ ਕਰਨਾ, ਗਲਤ ਨਹੀਂ ਨਾ ਕਰਨਾ।
ਬਿਲਕੁਲ।
ਉਹਦਾ ਹੋ ਗਿਆ ਕਿ ਨਾ ਫਿਰ ਬਾਅਦ ਚ ਵਿੱਚ ਸੱਟ ਬਾਅਦ ਚ ਲੱਗੀ ਆ।
ਠੀਕ ਹੈ।
ਹਾਂਜੀ।
ਲਓ ਵੀ, ਠੀਕ ਹੈ। ਇਹ ਜ਼ਰੂਰ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ ਜੋ ਤੁਹਾਨੂੰ ਦੱਸਿਆ ਗਿਆ।
ਇਹਨਾਂ ਆਪਣਾ ਸੰਧੂ ਸਾਹਿਬ ਆਪਣਾ ਸੌਦਾ ਕਿਸੇ ਨਾਲ ਹੋ ਗਿਆ ਸੀਗਾ, ਸੌਦੇ ਤੋਂ ਪੈਸੇ ਵੀ ਆਪਾਂ ਨੂੰ ਆ ਗਏ, ਸਾਈ ਵੀ ਆ ਗਈ।
ਹਾਂਜੀ ਹਾਂਜੀ।
ਪਰ ਆਪਾਂ ਜਦੋਂ ਇਹ ਉਹਦਾ ਲੈਣ ਆਉਣਾ ਸੀ, ਉਦੋਂ ਪਹਿਲਾਂ ਜਾ ਕੇ ਪੈਪ 'ਚ ਵੱਜ ਕੇ ਥਣ ਪਾੜ ਗਿਆ, ਤੇ ਉਹਦੇ ਨਾਲ ਹੀ ਦੂਜਾ ਬੰਦ ਹੋ ਗਿਆ, ਸੱਟ ਖਰੇ ਵੱਜ ਗਈ ਉਹਦੇ ਉੱਤੇ ਵੀ।
ਹੂੰ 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 ਹੂੰ
ਤੇ ਫਿਰ ਅਸੀਂ ਸਾਈ ਵੀ ਮੋੜਤਾ, ਮੈਂ ਸਭ ਕੁਝ ਮੋੜਤਾ, ਮੈਂ ਕਿਹਾ ਵੀ ਵੱਛੀ ਨਹੀਂ ਦੇਣੀ।
ਜੀ।
ਉਹ ਬੰਦੇ ਤੋਂ ਨਾਰਾਜ਼ ਵੀ ਮੇਰੇ ਨਾਲ ਹੋਏ, ਤੂੰ ਜਾਣ ਕੇ ਕੀਤਾ। ਮੈਂ ਕਿਹਾ ਨਹੀਂ, ਆਪਾਂ ਗਲਤ ਕੰਮ ਨਹੀਂ ਕਰਨਾ। ਤਾਂ ਹੀ ਉਹਨਾਂ ਨੂੰ ਦੱਸਣ ਲੱਗੇ ਵੀਡੀਓ ਤੇ ਵੇਖ ਲਓ ਵੀ ਹੁਣ ਦੁਬਾਰਾ ਰੇਟ ਘੱਟ ਪਾ ਗਿਆ ਪਾਇਆ।
ਬਿਲਕੁਲ ਬਿਲਕੁਲ ਬਿਲਕੁਲ
ਹਾਂਜੀ, ਕਿਉਂਕਿ ਆਪਾਂ ਗਲਤ ਕੰਮ ਕਰਨਾ, ਆਪ ਲੋਕਾਂ ਨੂੰ ਕਹਿਣ ਦੇ ਵੀ ਗਲਤ ਕੰਮ ਨਹੀਂ ਕਰਨਾ, ਤਾਂ ਅਸੀਂ ਕਿੱਦਾਂ ਕਰੀਏ? ਫਿਰ ਕਹਿਣ ਜੋਗੇ ਨਹੀਂ ਕਿਸੇ ਨੂੰ, ਕਿਉਂ ਜੀ?
ਬਿਲਕੁਲ ਜੀ। ਨਹੀਂ ਨਹੀਂ, ਬਿਲਕੁਲ ਜੀ, ਜੋ ਅਸਲੀਅਤ ਉਹੀ ਦੱਸਣ ਦਾ ਫਰਜ਼ ਆ। ਠੀਕ ਆ।
ਆ ਦੇਖੋ।
ਆਵੇ ਚੰਗੀ ਤਰ੍ਹਾਂ ਦਿਖਾ ਦਿਓ, ਉਹ ਟੱਕ ਲਗਾ ਥਣ ਦੁੱਧ ਪੂਰਾ ਉਹਦਾ।
ਹਾਂਜੀ।
ਹਾਂਜੀ, ਬਿਨਾਂ ਰੱਸੀ ਤੋਂ ਚੋਲੋ, ਰੱਸੀ ਪਾ ਲਓ, ਕੋਈ ਚੱਕਰ ਨਹੀਂ।
ਠੀਕ ਆ।
ਹਾਂਜੀ।
ਠੀਕ ਆ।
ਆ ਜਾਓ।
ਮੁੱਲ 20 ਕਿੰਨੇ ਦੱਸਿਆ ਜੀ?
20,000 ਤੋਂ ਛੋੜ ਕਰ ਦਾਂਗੇ।
20 ਦੇ ਵਿੱਚੋਂ।
ਹਾਂ, ਉਹ ਵੀ ਉਹ ਘਾਟਾ ਹੀ ਪੈਣ ਲੱਗਾ ਆਪਾਂ ਨੂੰ।
ਬਿਲਕੁਲ ਜੀ।
ਹਾਂ, ਜੋ ਜੇ ਆਪਾਂ 90 ਲੈਣੇ ਜੀ, ਚੱਲਣੇ ਵੀ ਪੈਣੇ ਆ।
ਹਾਂ ਬਿਲਕੁਲ।
ਉਹ ਮੱਝ ਹੈ ਜੀ ਇੱਕ।
ਆ ਜਾਓ, ਇੱਕ ਮੱਝ ਜਿਹੜੀ ਆ ਦੋਸਤੋ ਲਾਸਟ ਤੇ ਆਪਾਂ ਤੁਹਾਨੂੰ ਦਿਖਾ ਦੇਣੀ ਆ, ਠੀਕ ਆ, ਤੇ ਪ੍ਰੋਪਰ ਗੱਲਬਾਤ ਕਰ ਲੈਂਦੇ ਆ। ਤੇ ਭਾਰੇ ਸਰੀਰ ਬਣਤਰ ਵਾਲੀ ਮੱਝ ਆ, ਵਜਨ ਵੁਜਨ ਪੂਰਾ ਹੈਗਾ। ਤੇ ਸੂਆ ਤੀਜਾ ਸੂਣਾ ਜੀ ਨੇ?
ਸੂਆ ਤੀਜਾ ਪ੍ਰੋਪਰ ਜੀ, ਕੋਈ ਚੌਥਾ ਨਹੀਂ, ਤੀਜਾ ਪ੍ਰੋਪਰ।
ਠੀਕ ਆ। ਅੱਛਾ ਜੀ, ਸੂਆ ਤੀਜਾ ਸੂਣਾ ਹੈਗਾ, ਠੀਕ ਹੈ।
ਹਾਂਜੀ ਹਾਂਜੀ।
ਸੂਆ ਤੀਜਾ, ਦਿਨ ਕਿੰਨੇ ਕੁ ਲੈ ਜੂ ਅਜੇ?
ਦਿਨ 5 ਜਾਂ 7 ਲੈ ਜੂਗੀ, ਆ 10 ਤਰੀਕ ਤੱਕ ਸੂਣਾ ਚਾਹੀਦਾ ਇਹਨੂੰ।
ਠੀਕ ਆ ਜੀ, 10 ਤਰੀਕ ਤੱਕ ਜਿਹੜਾ ਦੋਸਤੋ 10 ਅਪ੍ਰੈਲ ਤੱਕ ਸੂਣਾ ਚਾਹੀਦਾ ਬਾਈ ਕਹਿੰਦਾ।
ਉਹ ਤੋਂ ਪਹਿਲਾਂ ਪਹਿਲਾਂ ਸੂਣਾ ਚਾਹੀਦਾ ਵੈਸੇ, ਮੈਂ ਚਲੋ ਦੋ ਜਣਾ ਵੱਧ ਵੀ ਲੈ ਸਕਦੇ।
ਠੀਕ ਆ, ਠੀਕ ਆ ਜੀ। ਆ ਮੱਥਾ ਫੇਸ ਕੁਆਲਿਟੀ ਦੇਖੋ।
ਬਹੁਤ ਠੰਡੀ ਮਿੱਠੀ ਝੋਟੀ, ਇਹ ਨਹੀਂ ਵੀ ਆ ਦੇਖੋ ਜੀ, ਮੂੰਹ ਦੀ ਬਹੁਤ ਠੰਡੀ।
ਆ ਵੇਖੋ, ਮੂੰਹ ਮਾ ਫੜਾਓ ਜੀ ਪੂਰਾ ਹੈ।
ਹਾਂ, ਜਿੱਦਾਂ ਮਰਜ਼ੀ, ਜਿੱਦਾਂ ਮਰਜ਼ੀ।
ਠੀਕ ਹੈ ਜੀ,
ਹਾਂਜੀ, ਜਿੱਦਾਂ ਮਰਜ਼ੀ ਮੂੰਹ ਸੱਤ ਪਾ ਲਓ, ਕੋਈ ਤਾਂ ਥੋੜਾ।
ਬਿਲਕੁਲ।
ਇੱਕ ਜ਼ਰੂਰਤ ਕੋਣੀ ਸੰਧੂ ਸਾਹਿਬ, ਇੱਕ ਸਾਈਡ ਥੋੜੀ ਜਿਹੀ ਰਹਿੰਦੀ ਆ, ਆਪਾਂ ਦੱਸ ਦੀ ਕਹਿੰਦੇ ਕਿ ਦੂਰੋਂ ਨੇੜੋਂ ਭਰਾ ਨੇ ਆਉਣਾ ਹੁੰਦਾ, ਮਾੜੀ ਸਾਈਡ ਰੱਖਦੀ ਆ ਜਿਹੜੀ ਆਪਾਂ।
ਸਾਈਡ ਰੱਖ ਦਈਏ। ਹਾਂ, ਬਹਿਣੀ ਵਾਲੀ ਹੈ।
ਹਾਂਜੀ ਹਾਂਜੀ, ਦੁੱਧ ਪੂਰਾ ਦਰਜ।
ਹਾਂ, ਬਹਿਣੀ ਵਾਲੇ ਪਾਸੇ ਤੋਂ ਦੋਸਤੋ ਸਾਈਡ ਹੈ ਰੱਖਦੀ ਆ, ਉਹ ਵੇਖ ਸਕਦੇ ਹੋ ਤੁਸੀਂ, ਠੀਕ ਹੈ ਜੀ।
ਹਾਂ ਹਾਂ ਹਾਂ, ਤਾਰਾਂ ਦੁੱਧ ਬਰਾਬਰ,
ਠੀਕ ਹੈ ਜੀ। ਤਿੱਪਣ ਤੁੱਪਣ ਬਰਾਬਰ ਸਾਰਾ ਕੁਝ।
ਟਿੱਪਰ ਟੁੱਪਰ ਬਰਾਬਰ।
ਆਹ ਲਓ ਭਰਾ, ਠੀਕ ਆ। ਤੇ ਭਾਰੇ ਸਰੀਰ ਜਿਹੜਾ ਵਜਨ ਵੁਜਨ ਦੋਸਤੋ ਪੂਰਾ ਹੈਗਾ ਮੱਝ ਦਾ, ਤੀਜਾ ਸੂਆ, ਤੇ 10 ਕੁ ਦਿਨ ਹਜੇ ਨਾਰਮਲੀ ਲੈ ਜਾਣੇ ਇਸ ਨੂੰ।
ਹਾਂਜੀ ਹਾਂਜੀ। 10 ਲੈ ਜੇ, 7 ਲੈ ਜੇ, 8 ਲੈ ਜੇ, ਅੱਗੇ ਵੱਧ ਵੀ ਦਿਹਾੜੀ ਕਰਦਾ ਸੀ ਕੋਈ ਪ੍ਰੋਪਰ ਆਪਾਂ ਪਸ਼ੂ ਦੇ ਵਿੱਚ ਵੜ ਕੇ ਥੋੜਾ ਦੇਖ ਲੈਣਾ ਕਿਆ ਜੀ।
ਹਾਂਜੀ,
ਹਾਂਜੀ ਹਾਂਜੀ।
ਬਿਲਕੁਲ। ਖੁੱਲ ਗਿਆ ਵੀ ਦਿਖਾ ਦਿਓ ਜੀ।
ਖੋਲੋ ਬਤਾ, ਇਹ ਚੰਗੀ ਤਰ੍ਹਾਂ ਪ੍ਰੋਪਰ ਦਿਖਾ ਦਿਓ, ਕਈ ਵਾਰੀ ਪੁੱਛਦੇ ਹੀ ਸੀ।
ਹਾਂਜੀ,
ਆਪਾਂ ਐ ਕਿ ਸਾਈਡ ਦਾ ਦੱਸਿਆ ਜ਼ਰੂਰ ਹੈ ਕਿ ਕਈ ਦੱਸਦੇ ਨਹੀਂ ਸੀ, ਸਾਈਡ ਦਾ ਦੱਸਿਆ ਨਹੀਂ, ਬੰਦੇ ਦੂਰੋਂ ਨੇੜੇ ਆਉਣਾ ਹੁੰਦਾ।
ਨਹੀਂ ਦੱਸਦੇ ਪਰ ਸਹੀ ਹੈ, ਸਹੀ ਹੈ ਜੀ। ਆਹ ਦੇਖੋ ਜੀ, ਠੀਕ ਆ। ਤੇ ਕੱਦ ਕਾਠ ਹੀ ਪੂਰਾ ਹੈਗਾ, ਠੀਕ ਆ ਭਰਾਵੋ। ਕੱਦ ਕਾਠ ਵੱਡੇ ਕੱਦ ਕਾਠ ਦੇ ਵਿੱਚ ਆ, ਤੇ ਪਿੱਠ ਪੁੱਠਾ ਤੁਸੀਂ ਵੇਖੋਗੇ ਤਾਂ ਰਾਜੀ ਵਜਨ ਵਾਲੀ ਜਿਹੜੀ ਇਹ ਮੱਝ ਆ। ਤੇ ਸਾਈਡ ਜਿਹੜੀ ਇੱਕ ਬਹਿਣੀ ਵਾਲੀ ਆ, ਬਹਿਣੀ ਵਾਲੇ ਪਾਸੇ ਤੋਂ ਆਪਾਂ ਦੇਖੀਏ ਤੇ ਸਾਈਡ ਬਾਈ ਰੱਖਦੀ ਹੈ, ਠੀਕ ਆ। ਉਹ ਤੁਸੀਂ ਨਾਰਮਲੀ ਆ ਵੀਡੀਓ ਦੇ ਵਿੱਚ ਦੇਖ ਹੀ ਲੈਣੀ। ਆਹ ਦੇਖੋ ਜੀ। ਲਓ ਵੀ ਦੋਸਤੋ, ਠੀਕ ਆ, ਪੂਰੀ ਨਿੱਗਰ ਮੱਝ ਤੁਸੀਂ ਦੇਖ ਰਹੇ ਹੋ। ਪਿੱਠ ਪੁੱਠੇ ਦੀ ਬਹੁਤ ਚੌੜੀ ਆ ਤੇ ਖੁੱਲੀ ਹੈਗੀ ਆ। ਵੇਖੋ ਸਰੀਰ ਬਣਤਰ ਜਿਹੜੀ ਆ ਬੜੀ ਖੁੱਲੀ ਆ, ਵੇਖੋ, ਠੀਕ ਆ। ਤਾਂ ਦਿਨ ਜਿਹੜੇ 10 ਲੈ ਜਾਣੇ ਆ, ਇਹ ਮੇਰਾ ਵੀਰ ਕੋਈ ਵੀ ਆਵੇ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ। 10 ਕੁ ਦਿਨ ਦਾ ਸਮਾਂ ਲੈ ਜੂਗੇ ਜੇ ਕੋਈ 8 ਦਿਨ ਲੈ ਜਾਏ, 7 ਦਿਨ ਲੈ ਜਾਏ, ਠੀਕ ਆ। ਤਿਆਰੀ ਵਿੱਚ ਪੂਰੀ ਜੁੱਟੀ ਆ ਤੇ ਪੂਰੀ ਤਿਆਰੀ ਜਿਹੜੀ ਕਰੀ ਆਉਂਦੀ ਹੈ।
ਆ ਦੇਖੋ ਸੰਧੂ ਸਾਹਿਬ, ਪੂਰੇ ਰਿਕਾਰਡ ਵਾਲੀ ਮੈਂ ਆ।
ਬਿਲਕੁਲ
ਇਹ ਕੱਚੀ ਦਾ ਸੌਦਾ ਵੀ ਹੁੰਦਾ ਸੀ ਸੰਧੂ ਸਾਹਿਬ, ਆਪਾਂ ਥੋੜਾ ਸਾਈਡ ਕਰਕੇ ਨਹੀਂ ਦਿੱਤੀ।
ਜੀ,
ਹਾਂਜੀ ਹਾਂਜੀ, ਆਪਾਂ ਕਹਾ ਨਹੀਂ, ਪੂਰਾ ਪ੍ਰੋਪਰ ਪਸ਼ੂ ਦਾ ਪਤਾ ਲੱਗ ਰਿਹਾ ਵੀ ਮੋੜ ਕੇ ਦੇਣੀ ਹੈ, ਠੀਕ ਹੈ ਜੀ।
ਠੀਕ ਆ, ਬਿਲਕੁਲ ਬਿਲਕੁਲ। ਤੇ ਭੁੱਲਰ ਸਾਹਿਬ ਕਿੰਨਾ ਕੁ ਮੁੱਲ ਇਹਦਾ?
ਮੁੱਲ ਜੇ ਇਹਦੀ ਸੰਧੂ ਸਾਹਿਬ ਜੇ ਸਾਈਡ ਰੱਖਦੀ ਹੁੰਦੀ, ਝੋਟੀ ਡੇਢ ਤੋਂ ਬਾਹਰ ਆਣੀ ਆ, ਪਰ ਹੁਣ ਅਸੀਂ ਸਾਈਡ ਦਾ ਹੀ ਵੱਟਾ ਲੱਗਣਾ ਸਾਨੂੰ।
ਬਿਲਕੁਲ ਜੀ, ਹਾਂਜੀ,
ਮੁੱਲ ਇਹਦਾ ਲੈਣ ਦੇਣ ਵਾਲੀ ਗੱਲ 1,10,000 ਆ।
ਹਾਂਜੀ।
ਇੱਕ ਪੰਜ ਦੀ ਜੈਸ ਨੋ ਆ, ਉਹ ਵੀਰ ਫੋਨ ਕਰੇ ਜਿਹਨੇ ਇੱਕ ਪੰਜ ਦੀ ਜੈਸ ਨੋ ਕਰਾਉਣੀ ਆ।
ਬਿਲਕੁਲ।
ਉਹਦਾ ਆਈ ਦਾ 1500 ਛੋੜ ਮਾਨ ਜਿਹੜਾ ਹੋਊਗਾ ਉਹ ਵੱਖਰਾ ਹੋਊਗਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਆਹ ਦੂਰੀ ਤੋਂ ਵੇਖ ਲਓ, ਠੀਕ ਆ, ਆਹ ਦੂਰੀ ਤੋਂ ਵੇਖ ਲਓ ਵੀ ਕੋਈ ਇਕੱਲੀ ਇਹ ਕਹਿਣ ਦੀ ਗੱਲ ਨਹੀਂ ਹੈਗੀ ਵੀ ਇੱਕ ਬਾਈ ਇੱਕ ਪਾਸਾ ਰੱਖਦੀ ਸੀ, ਉਹ ਜ਼ਰੂਰ ਦੱਸਦੀ ਹੈ, ਠੀਕ ਆ।
ਫੋਨ ਨੰਬਰ।
ਤੇ ਬਾਕੀ ਮੱਝ ਵੱਡੀ ਆ, ਠੀਕ ਆ, ਤੇ ਵੱਡੀ ਮੱਝ ਆ ਵੀ ਥਣਾਂ ਦੀ ਵੀ ਤੁਹਾਨੂੰ ਪ੍ਰੋਪਰ ਦਿਖਾਤੀ ਆ, ਫੇਸ ਕੁਆਲਿਟੀ, ਮੂੰਹ ਮੱਥਾ ਤੁਸੀਂ ਦੇਖ ਲਿਆ ਜੀ, ਠੀਕ ਆ ਜੀ। ਕੋਈ ਇਹ ਡਰਾਕਲ ਭਜਾਕਲ ਜੀ ਉਹ ਨਹੀਂ ਹੈਗੀ ਗੱਲਬਾਤ। ਤੇ ਆਹ ਵੇਖੋ।
ਦੁੱਧ ਦਾ ਵੀ ਚੰਗਾ ਰਿਕਾਰਡ ਜੀ, ਆਪਾਂ ਕਿਸੇ ਘਰੋਂ ਖਾਸ ਬੰਦੇ ਕੋਲ ਲਈ ਆ ਜੀ।
ਅੱਛਾ ਜੀ।
ਦੁੱਧ ਉਹ ਤਾਂ ਕਹਿੰਦੇ 16 17 ਹੋਊਗਾ, ਆਪਾਂ ਦਿੰਦੇ ਆ ਗਾਰੰਟੀ ਦੀ 15 14 15 ਕਰੂਗੀ ਇਹ, ਪਰ ਆਪਾਂ ਗਾਰੰਟੀ ਗੱਭਣ ਦੀ ਕੋਈ ਦੇ ਦਿੰਦੇ ਕਰਕੇ ਨਹੀਂ, ਤੇ ਦੁੱਧ ਘਰੋਂ ਲਈ ਕੇ ਖਾਸ ਬੰਦੇ ਦਿਓ।
ਜੀ।
ਉਹਨਾਂ ਦੇ ਕੋਈ ਮੱਝ ਨਹੀਂ ਜਿਹੜੀ 19 ਵਾਲੀ 18 19 ਵਾਲੀ ਹੈ ਨਹੀਂ, ਇਹ ਤੋਂ ਥੱਲੇ ਉਹ ਲੈਂਦੇ ਨਹੀਂ ਮੱਝ।
ਨਹੀਂ ਹੈਗੀ।
ਬਾਕੀ ਮਹਾਰਾਜ ਜਾਨਵਰਾਂ ਸਮੁੰਦਰ ਖੜਾ ਹੈ ਜੀ, ਕਿਉਂਕਿ ਹੁਣ ਇੱਕ 20 ਇੱਕ 40 ਵੀ ਕਰਦੇ ਕੋਈ ਫਾਇਦਾ ਨਹੀਂ।
ਠੀਕ ਹੈ ਜੀ। ਬਿਲਕੁਲ।
ਲੈਣ ਦੇਣ ਵਾਲਾ ਮੁੱਲ ਕੀਤਾ ਕੋਈ ਵੀ ਕਰੇ ਫੋਨ ਜਿਹਨੂੰ ਜੱਸ ਨੂੰ ਹੁੰਦੀ ਆ।
ਜੀ।
ਇੱਕ ਪੰਜ ਦੀ ਛੋੜ ਜਿਹੜੀ ਉਹ ਸਾਡਾ ਆਪਣੀ ਮਰਜ਼ੀ ਆ ਕਿੰਨਾ ਮਾਨਤਾਨ ਕਰਨਾ, ਉਹ ਖੁਸ਼ੀ ਨਾਲ ਜਿੰਨਾ ਉਹ ਸਾਡੇ ਕੋਲ ਕਰਾਂਗੇ। ਕਿਉਂ ਜੀ?
ਬਿਲਕੁਲ।
ਹਾਂਜੀ ਹਾਂਜੀ।
ਤੇ ਭੁੱਲਰ ਸਾਹਿਬ, ਇੱਕ ਸੰਪਰਕ ਨੰਬਰ ਆਪਣੇ ਦੇ ਦਿਓ ਜੀ।
ਲਿਖ ਲਓ ਜੀ, ਸੰਪਰਕ ਨੰਬਰ ਹੈਗਾ 82 84 85 54 84।
ਹਾਂਜੀ ਹਾਂਜੀ। ਠੀਕ ਹੈ।
ਇੱਕ ਨੰਬਰ 9465511525। WhatsApp ਚੱਲਦਾ 82 84 ਨੰਬਰ ਵਾਲੇ ਤੇ।
ਠੀਕ ਹੈ ਜੀ।
ਤੇ ਇਹ ਬੇਨਤੀਆਂ ਪ੍ਰਵਾਨ ਕਰਨੀਆਂ ਵੀ ਸਾਡਾ ਚੰਗੀ ਤਰ੍ਹਾਂ ਸਾਡੀ ਵੀਡੀਓ ਵੇਖ ਕੇ ਤੇ ਸਾਡੇ ਫੇਰ ਸਾਨੂੰ ਫੋਨ ਲਾਇਆ ਕਰੋ ਮੇਰਾ ਵੀਰ, ਤੇ ਤੁਹਾਡਾ ਆਇਆਂ ਦਾ ਫੋਨ ਲਾਇਆਂ ਦਾ ਪੂਰਾ ਮਾਣ ਸਤਿਕਾਰ ਕਰਾਂਗੇ।
ਬਿਲਕੁਲ। ਬਿਲਕੁਲ।
ਠੀਕ ਹੈ ਜੀ।
ਬਿਲਕੁਲ।
ਕਿਸੇ ਨੇ ਤਸੱਲੀ ਕਰਨੀ, ਰਹਿਣ ਦੀ ਰਿਹਾਇਸ਼ ਦੀ ਮੇਰੇ ਕੋਲ ਫੁੱਲ ਪ੍ਰਬੰਧ ਆ, ਤੇ ਜੇ ਕਿਸੇ ਨੇ 2 ਦਿਨ ਰਹਿ ਕੇ ਵੀ ਤਸੱਲੀ ਕਰਨੀ ਤੇ ਮੇਰੇ ਵੱਲੋਂ ਜੀ ਆਇਆਂ।
ਜੀ।
ਠੀਕ ਨਹੀਂ?
ਬਿਲਕੁਲ।
ਤੇ ਜੇ ਕਿਸੇ ਵੀਰ ਦੀ ਅਕਾਊਂਟ 'ਚ ਸਾਈ ਪਾਈ ਹੋਵੇ ਤਾਂ ਮਨ ਦਾ ਇਰਾਦਾ ਬਦਲ ਜੇ, ਉਹ ਵੀ ਵਾਪਸ ਕਰਾਂਗੇ। ਅਸੀਂ ਕਿਸੇ ਦਾ 1 ਰੁਪਈਆ ਵੀ ਨਹੀਂ ਰੱਖਣਾ। ਮਹਾਰਾਜ ਸਾਨੂੰ ਬਹੁਤ ਕੁਝ ਦਿੱਤਾ ਸਤਿਗੁਰ ਨੇ, ਬਸ ਸਾਨੂੰ।
ਬਿਲਕੁਲ। ਦੋਸਤੋ, ਇਹ ਸਨ ਬਾਈ ਪੰਮਾ ਭੁੱਲਰ ਜੀ। ਪਸ਼ੂ ਜਿਹੜੇ ਆ ਤੁਹਾਨੂੰ ਆਪਾਂ ਦਿਖਾ ਦਿੱਤੀਆਂ ਨੇ, ਘੱਟੋ ਘੱਟ 5 ਵਹਿੜਾਂ ਦਿਖਾਤੀਆਂ, ਠੀਕ ਆ, ਤੇ ਇੱਕ ਮੱਝ ਜਿਹੜੀ ਆ ਪ੍ਰੋਪਰ ਦਿਖਾ ਦਿੱਤੀ ਆ, ਸੂਣ ਵਾਲੀ ਆ। ਜਿਹੜਾ ਪਸ਼ੂ ਖਾਸ ਤੌਰ ਤੇ ਤੁਹਾਨੂੰ ਪਸੰਦ ਆਊਗਾ, ਤਸੱਲੀ ਤੁਸੀਂ ਵੀ ਵਿਜ਼ਿਟ ਕਰਕੇ ਘਰੇ ਜ਼ਰੂਰ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।